ਵੇ ਮੈਂ ਕਾਲ ਚਲਾਣਾ ਕਰ ਗਈ, ਵੇ ਮੈਂ ਕਾਲ ਚਲਾਣਾ ਕਰ ਗਈ, ਖਰੀਆਂ ਜਿਹੀਆਂ ਗੱਲਾਂ ਕਰਦੀ ਵੇ ਹੁਣ ਹਾਜ਼ਰ ਹੋ ਜਾ ਕਿਹੜੇ ਮੁੰਡਾ ਦੇ।
ਉੱਚੀ ਗੱਲ ਨੇ।
ਉਹ ਰੋਕੀ, ਰੋਕ ਲੈ ਤੂੰ, ਰੋਕ, ਉਹ ਰੋਕ ਗੱਡੀ, ਰੋਕ, ਮੈਂ ਕਹਿਣਾ ਤੂੰ ਉਹ ਲਾ ਬ੍ਰੇਕ।
ਇੱਕ ਪਾਸੇ ਜੇ ਪਾ ਲਾਂਦੇ ਆ, ਜਵਾਕ ਜਬੂਕ ਆ ਜਾਂਦਾ ਖਾਣ ਵਾਲਾ। ਲਾਲੋ ਲਾਲ ਪਕੌੜਾ। ਹਾਂ ਬਾਬੂ, ਇੱਥੇ ਛੱਡਤਾ ਆਪਣਾ ਆਟੇ ਵਾਲਾ ਢੋਲ ਤਾਂ ਛੱਡਤਾ ਸਕੂਲ 'ਚ, ਸਰਕਾਰੀ 'ਚ। ਮਹਾ ਜੇ ਹੋਰ ਗੇੜਾ ਹੈਗਾ ਤਾਂ ਆ ਜਾਣਾ, ਨਹੀਂ ਮੈਂ ਰੋਟੀ ਪਾਣੀ ਖਾ ਲੂੰ। ਅੱਛਾ, ਮੱਦੀ ਲੈ ਗਿਆ ਗੇੜਾ ਨਮਾਰੀ ਤੀ। ਚੱਲ ਮੈਨੂੰ ਦੱਸੀ ਜੇ ਹੋਰ ਗੇੜਾ ਹੋਇਆ, ਫਿਰ ਮੈਂ ਰੋਟੀ ਪਾਣੀ ਖਾ ਕੇ ਇੱਧਰ ਨੂੰ ਆ ਜਾਊਂ। ਹਾਂ, ਐਂ ਕਰ ਲਾਂਗੇ, ਵੰਡ ਕੇ ਜੇ ਦੇ ਦਿਆ ਕਰੋ ਗੇੜੇ। ਹੋਰ ਚੱਲ ਆਇਆ, ਨਾਲੇ ਮੇਰਾ ਘਰ ਚੱਲੀ ਜਾਊਗਾ, ਨਾਲੇ ਮੱਦੀ ਉਹਨਾਂ ਦਾ ਚੱਲੀ ਜਾਊਗਾ। ਚੰਗਾ ਬਾਊ ਚੰਗਾ। ਅੱਜ ਜਿੱਦੇ ਦੇ ਮੀਂਹ ਕਣੀ ਜੀ ਪੈਣ ਲੱਗੀ ਆ ਨਾ, ਏਸੀਆਂ ਵਾਲੇ ਕੂਲਰ ਵਾਲੇ ਗੇੜੀ ਘੱਟ। ਪਾਣੀ ਤਾਂ ਨਹੀਂ ਪੀ ਲਈਏ ਮਾੜਾ ਜਿਹਾ।
ਭੱਜ ਲਾ, ਬੰਦਾ ਆ ਗਿਆ। ਉਹ ਗੋਲੀ ਮਾਰੀ, ਭੱਜ ਲਾ। ਕਿੱਥੇ ਟੁੱਟਾ ਜਿਹਾ ਫੋਨ ਆ ਮਾਮੇ ਦਾ, ਚੱਲਦੀ ਨਹੀਂ।
ਹਾਂ, ਆ ਤਾਂ ਵਧੀਆ ਕਰਤਾ ਮਾਂ ਇਹਨਾਂ ਨੇ ਵੀਰ ਬੱਲਿਆ, ਵਾਟਰ ਕੂਲਰ ਲਵਾ ਲਿਆ, ਇਹ ਮਰ ਜਾਂਦੀ ਆ।
ਉਹ ਚੱਲ ਭੱਜ ਲਾ ਯਾਰ, ਭੱਜ ਲਾ।
ਭਰ ਲਾ ਕੈਂਪਰ, ਪੀਨੇ ਆ ਪਾਣੀ।
ਉਹ ਦਬਾ ਦਾ ਭੱਜ ਲਾ ਯਾਰ।
ਥੱਲੇ ਥਾਂ ਨਹੀਂ ਮਿਲੀ। ਉਹ ਬੱਚੀ, ਕੀ ਨਾ ਤੂੰ, ਕੀ ਨਾ ਤੂੰ?
ਹੂੰ ਕਿਸੇ ਦਾ ਤਾਂ ਹੈਗੀ ਐ।
ਕਿਸੇ ਦਾ ਤਾਂ ਚਾਬਰ ਚਾਬਰ ਦੇਖ ਬੋਲਦਾ, ਆਪਣੇ ਵਾਲੀ ਪਨੀਰੀ ਤਾਂ ਹੈ ਨਹੀਂ ਹੈ ਆਪਣੇ ਪਿੰਡ ਵਾਲੀ ਪਾਸਿਓਂ। ਉਹ ਬੱਚੀ, ਤੈਨੂੰ ਬੁਲਾਉਣਾ, ਕੀ ਨਾਮ ਆ ਤੇਰਾ?
ਹੂੰ ਮੇਰਾ ਨਾਂ ਤਾਂ ਕੂਚੂ ਐ।
ਕੂਚੂ ਨਾਉ ਬੱਲਈ ਆ। ਤਹਾਂ ਕਿਉਂ ਚੜਿਆ ਥੱਲੇ, ਥਾਂ ਨਹੀਂ ਮਿਲੀ ਬੈਠਣ ਨੂੰ?
ਮਿਲੀ ਨਹੀਂ, ਹੋਰ ਕੀ ਕਰੀਏ?
ਤਹਾਂ ਕੀੜੇ ਨੇ ਲੋਕ ਵਾਲੇ ਚਤਰਾਂ ਇਹਨਾਂ ਦੀ ਵੱਢ ਲੈਣਗੇ, ਮਗਰੋਂ ਟੱਪੀ ਜਾਏਗਾ। ਇਹਦਾ ਮਗਰ ਕਿਵੇਂ ਫਿਰਦੇ ਨੇ, ਢੂਕਣੇ ਤੇ ਜਾ ਚੜੂ ਕੋਈ।
ਨਹੀਂ ਵੜਦੇ।
ਕਿਹਦੇ ਆ ਪੁੱਤ ਤੂੰ?
ਸੀਬੋ ਕੇ ਆਏ ਆ।
ਗੁਰਮੀਤ ਦਾ ਮੁੰਡਾ ਤੂੰ?
ਹਾਂ।
ਸੀਪੋ ਦਾ ਦੋਤਾ?
ਹੂੰ।
ਅੱਛਾ, ਫੇਰ ਨਹੀਂ ਫਿਰ ਤੈਨੂੰ ਕੁਛ ਕਹਿ ਸਕਦਾ ਮੈਂ, ਤੂੰ ਤਾਂ ਸਿਰੇ ਦੀ ਆ ਜਮਾ ਆਈਟਮ। ਕੀ ਕਰਦਾ ਜੋ ਕੀ ਕੱਢੇਗਾ?
ਗੇਮ ਖੇਡੀ ਜਾਂਦਾ, ਬੰਦਾ ਮਾਰਨਾ ਹੈ।
ਹਾਂ, ਬੰਦੇ ਮਾਰਦਾ ਤੂੰ?
ਹੂੰ। ਤੇ ਹੋਰ।
ਇਹ ਪੈਸੇ ਮਿਲਦੇ ਨੇ ਚੋਂ?
ਪੈਸੇ ਨਹੀਂ ਬਣਨੇ ਯਾਰ, ਆਉਂਦਾ ਖੇਡਣ ਦਾ।
ਖੇਡਣ ਦਾ ਨਜ਼ਾਰਾ ਥੋੜੇ ਦਿਨ ਹੀ ਆਊਗਾ। ਇੱਕ ਸਕੂਲ ਦਾ ਇੱਕ ਤਰੀਕ ਤੋਂ ਮੈਂ ਸਮਾਨ ਛੱਡ ਕੇ ਆਇਆ ਸਕੂਲ ਦਾ, ਇੱਕ ਤਰੀਕ ਤੋਂ ਲੱਗਣਗੇ ਕਹਿੰਦੇ।
ਭਗਵੰਤ ਮਾਨ ਛੁੱਟੀਆਂ ਵਧਾਊਗਾ।
ਭਗਵੰਤ ਮਾਨ ਵਧਾਊ ਛੁੱਟੀਆਂ। ਕਿਹੜਾ ਪਿੰਡ ਆ? ਉੱਥੇ ਹੀ ਪੜਦਾ ਤੂੰ, ਆਪਦੇ ਪਿੰਡ ਹੀ ਪੜਦਾ?
ਹੂੰ।
ਬਾਜੇ ਵਾਲਾ ਪਿੰਡ ਆ ਤੇਰਾ, ਮੈਂ ਤਾਂ ਲੱਗਦਾ ਉਧਰ ਮਾਨਸਾ ਕੋਲੇ।
ਹਾਂ, ਉੱਥੇ ਹੀ ਆ, ਉੱਥੇ ਹੀ ਆ। ਹੂੰ।
ਠੀਕ ਆ, ਆ ਜਾ ਪਾਣੀ ਧਾਣੀ ਪੀ ਲੈ ਓਏ।
ਬਸ ਮੇਰੇ ਤਾਂ ਇੱਧਰ ਹੀ ਪਾਣੀ ਤਾਂ ਨਹੀਂ ਬਣਿਆ ਪਿਆ।
ਹੈਂ?
ਰੋਟੀ ਵੀ ਹੈ ਨਾ।
ਚੱਲ ਭਾਈ ਪੀ ਜਿਹੜਾ ਕੁਛ ਪੀਣਾ। ਆਹ ਸਾਲਾ ਇਹਨਾਂ ਦੇ ਕਿੱਥੇ ਜਦੋਂ ਪੈਸੇ ਚੰਗੇ ਮਿਲਦੇ ਨੇ ਵੀਰ ਬੱਲਿਆ, ਇਹ ਕਿੱਥੇ ਪੀਂਦੇ ਨੇ ਪਾਣੀ?
ਬਾਈ ਇਹ ਨਹੀਂ ਪੀਂਦੇ।
ਹੈਂ, ਚੰਗਾ ਪੈਸਾ ਮਿਲਦਾ ਘਰੋਂ।
ਹਾਂ। ਹੋਰ।
ਆਹ ਦੇਖ ਲੈ ਹੁਣ ਉਹੀ ਗੱਲ ਆ, ਮੇਰਾ ਸਾਲੇ ਨਾਨਕਿਆਂ ਦੀ ਐ ਐਸ ਹੁੰਦੀ ਆ। ਉਹ ਬੈਠਾ ਨਿੰਮ ਤੇ ਚੜਿਆ।
ਭੈਣ ਦੀ ਹਰੇ ਬਾਈ ਜੀ ਜੰਮ ਜਾਂਦੀ ਆ, ਲੈਂਦਾ ਹੀ ਨਹੀਂ। ਉਹ ਮੀਂਹ ਮੂੰਹ ਪੈ ਗਿਆ ਨਾ ਤਾਂ ਨਸ਼ਾ ਮਾਲ ਚ ਭੈਣ ਦਾ ਨਾ।
ਬੀੜੀ ਬੂੜੀ ਪੀਂਦੇ ਇੱਧਰ ਜਾ ਕੇ। ਹਾਂ, ਕੂਚੂ ਨਹੀਂ ਬੈਠਾ ਮੋਬਾਈਲ ਜਾ ਲਈ। ਓ ਕੂਚੂ,
ਹਾਂ ਮਾਮਾ,
ਇੱਥੇ ਬੈਠੇ ਹੀ ਕਰਦਾ, ਘਰੇ ਤੇਰੀ ਨਾਨੀ ਭਾਲੀ ਜਾਂਦੀ ਆ ਓਏ।
ਮੈਂ ਦੱਸ ਕੇ ਆਇਆ ਘਰੇ ਤਾਂ।
ਆ ਫੋਨ ਕਿਹਦਾ ਚੱਕੀ ਬੈਠਾ ਤੂੰ?
ਮੇਰੇ ਮਾਮੇ ਦਾ।
ਕਿਹੜੇ ਮਾਮੇ ਦਾ?
ਮਾਮੇ ਦਾ ਫਿਰ ਮਾਮੇ
ਘਰੇ ਬਾਗ ਜਾ, ਤੈਨੂੰ ਭਾਲਦੀ ਫਿਰਦੀ ਆ, ਸੱਤਰ ਪਰੇਡ ਉਤਰੀ ਉਹ।
ਇਹ ਤਾਂ ਯਾਰ ਬਾਲਾ ਅੜਬ ਜਵਾਕ ਆ ਹੈਪੀ ਆ।
ਨਹੀਂ ਕਰ।
ਮੈਂ ਇਹਨੂੰ ਕਹੀ ਜਾਂਦਾ ਮੈਂ ਭਾਈ ਥੱਲੇ ਆ ਜਾ, ਆਈ ਨਹੀਂਗਾ ਹੈ।
ਹਾਂ, ਉਹ ਤੈਨੂੰ ਪਤਾ ਹੀ ਆ ਚੰਦਰਾ ਜਵਾਕਾਂ ਦਾ ਫਿਰ।
ਆ ਹਲਾਵਾ ਤਾਂ ਸਿਰੇ ਲੱਗੀ ਪਈ ਆ ਕਹਾਣੀ, ਰੋਟੀ ਦਿੰਦੇ ਨਹੀਂ ਇਹ ਗਾਹਾਂ ਵਾਲਿਆਂ ਨੂੰ ਜਿਹੜੇ ਹਿਸਾਬ ਨਾਲ ਦਿੰਦੀਆਂ ਗੱਲਾਂ ਨੇ।
ਤੂੰ ਕਿੱਧਰ ਫਿਰਦਾ ਹੈ?
ਮੈਂ ਤਾਂ ਸਕੂਲ ਵਾਲਿਆਂ ਨੇ ਢੋਲ ਮੰਗਾਇਆ ਤੀ ਆਟੇ ਵਾਲਾ, ਆਪਣੀ ਆ ਰੇਹੜੀ, ਤੈਨੂੰ ਪਤਾ ਤਾਂ ਹੈਗਾ ਕਿਰਾਏ ਦਾ।
ਆ ਠੇਲੀ ਜੀ ਕਿਹਦੀ ਐ?
ਉਹ ਚੱਲ ਆਇਆ ਦੋ ਢਾਈ ਸੌ ਬਣ ਜਾਂਦਾ ਦਿਹਾੜੀ ਦਾ ਯਾਰ, ਕਿਰਾਇਆ ਲੱਗ ਜਾਂਦਾ ਹੈਗਾ ਹੈ।
ਤੂੰ ਕਿਰਾਇਆ ਲਾਉਣ ਲੱਗ ਗਿਆ।
ਹੋਰ ਆਹ ਸਕੂਲ 'ਚ ਛੱਡ ਕੇ ਆਇਆ ਮੈਂ ਭਾਂਡੇ,
ਉਹ ਕਿਹੜੇ ਕੰਮੀ ਪੈ ਗਿਆ ਯਾਰ ਜਿੰਦਰਾ ਤੂੰ?
ਫਿਰ ਹੋਰ ਹੁਣ ਹੋਰ ਕੰਮ ਹੀ ਨਹੀਂ ਤੀ ਯਾਰ।
ਕੰਮ ਕਿਉਂ ਨਹੀਂ ਤੂੰ ਪਕੌੜਿਆਂ ਵਾਲਾ ਕੰਮ ਚਲਾਣਾ ਯਾਰ, ਉਹੀ ਪਰ ਵਾਲਾ ਜਿਹੜਾ ਤੂੰ ਕਰਦਾ ਸੀ।
ਉਹ ਪਕਾ ਪਕੌੜਿਆਂ ਵਾਲਾ ਆਏ ਆ, ਉਦੋਂ ਭਈਆ ਆ ਗਿਆ ਯਾਰ ਆਪਣੇ ਪਿੰਡ। ਫਿਰ ਤੈਨੂੰ ਪਤਾ ਭਈਏ ਦੇ ਹੱਥ ਦੇ ਲੋਕ ਗਿੱਜ ਕੇ ਖਾਣ, ਪੰਜਾਬੀ ਨੂੰ ਕੌਣ ਸਿਆਣੇ ਹੈ।
ਬਈ ਭੱਜ ਗਿਆ ਬਈਆ ਤਾਂ।
ਭਈਆ ਤਾਂ ਹੁਣ ਭੱਜ ਗਿਆ, ਮੈਨੂੰ ਤਾਂ ਪਤਾ ਨਹੀਂ, ਮੈਂ ਫਿਰ ਉੱਥੋਂ ਹਟ ਗਿਆ ਤੀ ਮੰਡੀ ਚੋਂ ਰੇਹੜੀ ਲਾਉਣੋਂ।
ਹਾਂ,
ਚੱਲ ਪਕੌੜੇ ਤਾਂ ਵਧੀਆ ਬਣਾਉਂਦਾ ਤੀ ਮੈਂ, ਪਰ ਆਇਆ ਮੇਰਾ ਹਾਲਾ ਜਵਾਕ ਭਈਏ ਕੋਲੇ ਜਾਇਆ ਕਰਨ, ਭਈਆ ਵੱਧ ਪਾਉਂਦਾ ਸੀ। ਮੈਂ ਕਹਿੰਦਾ ਸੀ ਭਾਈ ਮਹਾ ਬਣਾਉ ਇੱਕ ਨੰਬਰ, ਚਾਹੇ ਮਹਿੰਗੇ ਚਾਹੇ ਸਸਤੇ।
ਉਹ ਕਾਹਨੂੰ ਮੈਂ ਤੈਨੂੰ ਐ ਕਹਿਣਾ ਵਿੱਚ ਦੂਜੇ ਚੱਕਦਿਆ ਕਰੀ, ਮੇਰੇ ਵਰਗਾ ਆ ਜਾਂਦਾ ਯਾਰ।
ਹੂੰ ਉਹ ਉਹ ਆਇਆ ਮੇਰਾ ਹਾ ਐ ਬਸ਼ਰਮੀ ਜਿਹੀ ਆਉਂਦੀ ਆ ਵੀ ਚਲੋ
ਬਸ਼ਰਮੀ ਨੂੰ ਕਿਹਾ ਬੋਚ ਕੇ ਲਪੇਟ ਕੇ ਜੇ ਦੇ ਤੇ ਮੱਠੀ ਮੁੱਠੀ ਬਣਾ ਦਿਆ ਕਰੀ।
ਕੱਲ ਕੱਲ ਹੁਣ ਆਇਆ ਵੀ ਠੰਡਾ ਜਿਹਾ ਪੈ ਗਿਆ ਕਿਰਾਏ ਵਾਲਾ ਕੰਮ ਵੀ।
ਮੈਂ ਬਈ ਇਹ ਚ ਹੈ ਨਹੀਂ ਕੁਛ ਕੱਢਣ ਪਾਉਣ ਨੂੰ, ਥਾਂ ਥਾਂ ਤਾਂ ਠੇਲੀਆਂ ਹੋਈਆਂ ਪਈਆਂ ਨੇ ਯਾਰ।
ਹਾਂ ਇਹ ਤਾਂ ਗੱਲ ਹੈ ਤੇਰੀ।
ਹੈਂ,
ਹਾਂ ਚੱਲ ਫਿਰ ਉਹ ਕਰਦਾ ਮੈਂ ਰਾਏ ਵਿਚਾਰ ਤੇਰੇ ਵਾਲੀ ਗੱਲ ਹਨਾ।
ਉਹ ਵਧੀਆ ਬਈਆ ਤਾਂ ਨਾਲੇ ਐਂ ਭੱਜ ਗਿਆ ਯਾਰ।
ਹਾਂ ਹਾਂ
ਤੈਨੂੰ ਪਤਾ ਬਈ ਪੰਜਾਬੀਆਂ ਮੂਹਰੇ ਕਿੱਥੇ ਕੱਟਦੇ ਨੇ ਉਹ।
ਨਾ ਮਾਰੀ ਹੂ ਡੈਂਡਕਾ ਕਿਸ ਨੇ, ਡੈਂਡਕਾ ਮਾਰਿਆ ਖੋਪੜ 'ਚ ਯਾਰ, ਭੱਜ ਗਿਆ।
ਹੈਂ, ਹਾਂ ਹਾਂ ਹਾਂ, ਕਰੀ ਗੌਰ ਚੰਗਾ, ਜਾ ਭੱਜ ਜਾ ਓਏ।
ਇਹ ਮੈਂ ਦੇਖਦਾ ਉਹ ਤਾਂ ਰੇੜੀ ਤਾਂ ਹੈਗੀ, ਬਸ ਆਏ ਆ ਵੀ ਲੱਕੜਾਂ ਗਿੱਠੀ ਬਾਲ ਲਿਆ ਕਰਾਂਗੇ ਹੈਂ।
ਹਾਂ, ਉਹ ਮੈਂ ਆ ਜਾ ਕਰੂੰ ਹੱਥ ਨੇ ਘੰਟਾ ਤੇਰੇ ਕੋਲੇ।
ਕੰਮੂ ਦੇ ਲੈਣਾ ਆਲੂ ਫਿਰ ਮੈਂ ਅੱਜ ਦੇਖੂੰ। ਚੱਲ ਐਂ ਕਰ ਲਈ ਫਿਰ ਤਾਂ ਠੀਕ ਐ, ਫਿਰ ਤਾਂ ਬਣ ਜੂ ਗੱਲ ਹੈਂ।
ਹੋਰ ਕਰਦਾ ਕਰੀ, ਮੱਠੀ ਮੁੱਠੀ ਬਣਾ ਦਿਆ ਕਰੀ ਮੇਰੀ, ਮੱਠੀ ਮੁੱਠੀ ਕੱਢ ਦਿਆ ਕਰੀ ਮਿੱਟੀ।
ਮੱਠੀ ਤਾਂ ਚੱਲ ਕੱਢ ਦਾਂਗੇ ਫਿਰ, ਜਦੋਂ ਹੁਣ ਬੇਡੀ ਲਾ ਲਿਆ, ਜਦੋਂ ਨੱਚਣੀ ਲੱਗ ਗਈ ਤਾਂ ਘੁੰਟ ਕਾਹਦਾ ਕਹਿੰਦੇ, ਕੰਮ ਦੀ ਕਾਹਦੀ ਸ਼ਰਮਾ ਨਾਲੇ ਹੈਂ।
ਹੋਰ ਹੋਰ, ਹਾਂ ਠੀਕ ਹੈ ਠੀਕ ਹੈ।
ਦੇਖਦਾ ਕੰਮੂ ਕੋਲੇ ਜਾ ਕੇ।
ਕਿੱਥੇ ਦੇਖਾਂ, ਸਾਰਾ ਪਿੰਡ ਗਾਹ ਕੇ ਸਿੱਟਤਾ ਮੈਂ ਤਾਂ, ਖਾਨੀ ਕਿੱਥੇ ਕਿਹੜੇ ਟਿੱਬਿਆਂ ਚੜਿਆ। ਦੇਖ ਲੈ ਦੇਖ ਲੈ, ਆ ਬੈਠੇ ਪ੍ਰਾਹੁਣਾ ਬਣਿਆ ਕੰਜਰ ਹੈ। ਇਹਨੂੰ ਮੈਂ ਦਿੰਨੀ ਆ ਪਤਾ ਕੀ ਲੱਛਣ ਕਰਦਾ ਇਹ, ਕਿੱਥੇ ਬੈਠਾ ਇਹ ਤਾਂ ਮੇਰੇ ਸਿਰ 'ਚ ਖੇਪ ਵਾ ਕੇ ਛੱਡੂਗਾ। ਭੈਣ ਦਾ ਖਸਮ ਵੇਖ ਲੈ ਹੈ। ਮੈਨੂੰ ਐਂ ਦੱਸ ਵੇ, ਮੈਂ ਤੈਨੂੰ ਸਾਰੇ ਭਾਲ ਲਿਆ, ਸਾਰੇ ਭਾਲ ਲਿਆ, ਸਾਰੇ ਸਾਰੇ ਭਾਲ ਲਿਆ, ਸਾਰੇ ਭਾਲ ਲਿਆ ਹੈ, ਸਾਰੇ ਨਹੀਂ ਭਾਲ ਲਿਆ।
ਉਹ ਖੜ ਜਾ, ਬੰਦਾ ਮਰ ਜੂ। ਉਹ ਨਾਨੀ ਇਹ ਕਿਉਂ ਮਾਰੀ ਜਾਨੀ ਐ?
ਤੈਂ ਮੇਰਾ ਦਮ ਕਰਤਾ ਕੰਜਰਾ, ਮੈਨੂੰ ਟੈਕ ਹੋਣ ਵਾਲਾ ਹੋ ਰਿਹਾ ਹੈ।
ਆ ਜਾ ਫਿਰ ਫੜ, ਆਇਆ ਫਿਰ ਫੜ ਲੈ ਨਾਨੀ। ਆ ਜਾ ਆ ਜਾ ਆ ਜਾ, ਭੱਜਿਆ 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 ਭੱਜਿਆ, ਆ ਜਾ
ਤੇਰੀ ਮਾਂ ਨੇ ਮੇਰੇ ਹੈੜਾ ਨਹੀਂ ਛੱਡਣਾ,
ਆ ਜਾ ਆ ਜਾ। ਆਏ ਨੀ ਕੂਜੂ ਹੱਥ ਆਉਂਦਾ।
ਰਹਿਣ ਦੇ, ਤੇਰਾ ਕੂਚਰਾ ਕੱਢ ਦੂੰ ਮੈਂ, ਜਾਣ ਦੇ ਤੂੰ।
ਆ ਜਾ ਆ ਜਾ ਆ ਜਾ।
ਮਰ ਜਾਣਿਆ, ਦੋ ਦਿਨ ਰੱਖ ਕਾਹਦਾ ਲਿਆ, ਮੇਰੀ ਜਾਨ ਔਖੀ ਕਰਤੀ ਭੈਣ ਦੇ ਖਸਮ ਨੇ।
ਐ ਨਹੀਂ ਮੈਂ ਫੜਿਆ ਜਾਂਦਾ।
ਬੰਦਾ ਬਣ ਕੇ ਘਰ ਨੂੰ ਤੁਰ ਪੈ।
ਜਾਂਦਾ ਨਹੀਂ।
ਤੂੰ ਕਰ ਲੈ ਜਿਹੜੇ ਮਨਾਈਆਂ ਕਰਨੀਆਂ ਨੇ, ਜੇ ਤੈਨੂੰ ਅੱਜ ਦੀ ਰਾਤ ਰੱਖ ਗਈ ਨਾ, ਮੈਨੂੰ ਵੀ ਸੀਬੋ ਨਾ ਜਾਣੀ।
ਹਜਾ ਹਜਾ।
ਤੂੰ ਖੜ ਜਾ।
ਹੱਥ ਨੀ ਨਾਨੀ ਦੇ ਆਉਂਦਾ ਨਹੀਂ ਤੇਰਾ ਕੂਚੂ ਯਾਰ ਕੁੜੇ।
ਭੈਣ ਦਿਆ ਖਸਮਾ, ਤੈਨੂੰ ਮੈਂ ਗਵਾਉਣੀ ਆ ਗਾਣੇ। ਇੱਧਰ ਆ, ਉਰੇ ਆ, ਉਰੇ ਆ, ਉਰੇ ਆ, ਆ ਜਾ ਬੇ ਮੁੰਡਿਆ। ਵੇ ਮੇਰੀ ਸੁਣ ਲੈ ਵੇ ਗੱਲ, ਵੇ ਕਿਉਂ ਮੇਰੇ ਧੌਲ ਚੱਟ ਚ ਖੇਪ ਪਵਾਵੇਂਗਾ ਤੇਰੀ ਮਾਂ ਤੋਂ?
ਹਾਂ,
ਆ ਜਾ, ਆ ਜਾ, ਮੈਂ ਤਾਂ ਤੈਨੂੰ ਰੱਖ ਕੇ ਪਛਤਾਉਣੀ ਆ। ਅੱਗੇ ਤੋਂ ਮੈਂ ਵੱਡ ਬੁੜੀ ਦਾ ਕੰਨ ਜੇ ਤੈਨੂੰ ਲੈ ਕੇ ਆਵਾਂ, ਮੈਂ ਮੈਂ ਨਹੀਂ ਤੈਨੂੰ ਲਿਆਉਂਦੀ ਅੱਗੇ ਤੋਂ।
ਤੇ ਫਿਰ ਤੂੰ ਕੰਮ ਕਿਉਂ ਕਰਾਉਣੀ ਹੁੰਦੀ ਹੈ? ਮੱਝਾਂ ਨੂੰ ਪਾਣੀ ਪਿਆ ਤੇ ਗੋਹਾ ਸਟਿਆ ਦੇ।
ਵੇ ਫੇਰ ਕੀ ਹੋ ਗਿਆ, ਕੰਮ ਤਾਂ ਬੰਦੇ ਕਰਦੀ ਹੁੰਦੇ ਨੇ ਜਵਾਕ, ਫੇਰ ਕੀ ਹੋ ਜੂ?
ਮੈਂ ਨਹੀਂ ਕਰਦਾ, ਫਿਰ ਜਵਾਕ ਕਰਦੇ ਹੁੰਦੇ।
ਤੇਰੀ ਮਾਂ ਨੂੰ ਫੋਨ ਕਰਦੀ ਆ ਮੈਂ, ਕੋਈ ਨਹੀਂ, ਤੂੰ ਆਈ ਨਹੀਂ ਲੋਟ ਆਉਂਦਾ ਹੈਗਾ ਹੈ। ਚੰਦਰਾ ਗਧਾ ਜਾ, ਖਾ ਖਾ ਕੇ ਫੁੱਲੀ ਜਾਂਦਾ ਹੈ। ਆ ਜਾ, ਆ ਜਾ, ਆ ਜਾ ਓਏ ਪੁੱਤ, ਚੀਜੀ ਦੇਉਂਗੀ, ਆ ਜਾ, ਆ ਜਾ ਮੇਰਾ ਸ਼ੇਰ, ਆ ਜਾ, ਪੈਸੇ ਲੈ ਜੀ, ਆ ਜਾ ਮੇਰਾ ਪੁੱਤ, ਆ ਜਾ। ਹੋ ਹੋ, ਤੂੰ ਕਿਹੜਾ ਇਹਦੇ ਬਿਨਾਂ ਸਾਰਦੀ ਤੀ, ਕਿਉਂ ਮੰਗਾਇਆ ਇਹ, ਕੀ ਗੱਲ ਤੀ? ਤੈਨੂੰ ਲਾਂਬਾ ਖੱਟੂ ਇਹ, ਹੋਰ ਸਿਆਪਾ ਜਾਨ ਨੂੰ ਖੜਾ ਕਰੂਗਾ ਤੈਨੂੰ ਇਹ। ਕਿਉਂ ਕੰਜਰਖਾਨਾ ਬੀਜ ਲਸੀ ਬਹੁਤਾ ਆਪਦੀ ਜਾਨ ਨੂੰ। ਆ ਜਾ ਵੀਰ, ਹੱਥ ਬੰਦੀਆਂ, ਆ ਜਾ, ਆ ਜਾ, ਕਰਦੀ ਆ ਮੈਂ ਤੇਰੀ ਮਾਂ ਨੂੰ ਫੋਨ, ਆਪੇ ਲੈ ਜੂ ਤੈਨੂੰ। ਅੱਗੇ ਤੋਂ ਤੈਨੂੰ ਮੈਂ ਨਾ ਬੁੱਗਰਾਂ ਦਾ ਪਿੰਡ ਦਿਖਾਵਾਂ। ਅਗਲੀ ਵਾਰੀ ਆਈ ਤੂੰ ਸਮਾਰ ਕੇ, ਕਿਵੇਂ ਮੇਰਾ ਦਮ ਕਢਾਇਆ, ਬਹਿ ਜਾਣੇ ਨੇ।
ਇਹ ਕਾਲਿਆ ਆਲੂ ਵੀ ਆ ਗਏ, ਬੇਸਣ ਆ ਗਿਆ, ਨੂਨ ਆ ਗਿਆ, ਤੇਲ ਆ ਗਿਆ, ਆ ਮਸਾਲੇ ਆ ਗਏ। ਪਰਾਂ ਕਿੰਨੇ ਪੈਸਿਆਂ ਦਾ ਹੋ ਗਿਆ ਸਮਾਨ ਸਾਰਾ?
ਹਾਂ, ਹਲਦੀ ਮਿਰਚ। ਇਹ ਤੇਰਾ ਹੋ ਗਿਆ ਤਿੰਨ ਸੌ ਦਸ ਰੁਪਏ ਦਾ।
ਤਿੰਨ ਸੌ ਦਸ ਹੋ ਗਏ।
ਹਾਂ, ਤਿੰਨ ਸੌ ਦਸ ਹੋ ਗਏ ਟੋਟਲ।
ਫਿਰ ਇੱਕ ਤਾਂ ਉਹ ਦੇ ਮੈਨੂੰ, ਕੋਈ ਗਾਹਕ ਆ ਜਾਂਦਾ ਬ੍ਰੈਡਾਂ ਵਾਲਾ, ਅੱਜ ਮੈਂ ਲਾ ਰਿਹਾ ਰੇਹੜੀ ਦੁਬਾਰੇ ਦੋ ਸਾਲਾਂ ਬਾਅਦ।
ਅੱਛਾ,
ਉਹ ਭਈਆ ਬਾਗਾ ਕਹਿੰਦੇ ਆਪਣੇ ਪਿੰਡੋਂ। ਮੈਂ ਹਾਂ, ਮੈਂ ਕਿਹਾ ਚੱਲ ਲਾ ਕੇ ਦੇਖ ਲੈਂਦੇ ਆ।
ਹਾਂ, ਉਹ ਹੁਣ ਪਿੰਡ ਮਿਲਣ ਗਿਆ ਹੋਇਆ ਹੈਗਾ।
ਬ੍ਰੈਡਾਂ ਦਾ ਪੈਕਟ ਦੇ ਇੱਕ। ਹੁਣ ਕਿੰਨੇ ਹੋ ਗਏ?
ਇਹ ਤੇਰੇ ਹੋ ਗਏ ਤਿੰਨ ਸੌ ਤੀਹ।
ਤਿੰਨ ਸੌ ਤੀਹ। ਐ ਤਾਂ ਮੈਂ ਉਹ ਲਾ ਕੇ ਆਇਆ ਆਪਣਾ, ਸਰਪੰਚ ਨੇ ਮੰਗਾਈ ਤੀ ਉੱਥੇ ਯਾਰ ਸਕੂਲ 'ਚ ਆਟੇ ਵਾਲੇ ਢੋਲ।
ਅੱਛਾ,
ਹੁਣ ਤਾਂ ਤਿੰਨ ਸੌ ਕਿੰਨੇ ਹੋ ਗਏ? ਤੀਹ।
ਤਿੰਨ ਸੌ ਤੀਹ।
ਲੈ ਫਿਰ ਤਿੰਨ ਸੌ ਫੜ ਲੈ ਤੂੰ, ਤੀਹ ਦੇ ਪਕੌੜੇ ਖਾਈ ਹੱਥ ਨੇ ਮੇਰੇ ਕੋਲੋਂ।
ਆਧਾਰ ਊਂ ਬਈ ਤੂੰ ਨਵਾਂ ਬੰਦਾ ਯਾਰ, ਆਧਾਰ ਆਪਾਂ ਕਿਸੇ ਨਾਲ ਕੀਤਾ ਨਹੀਂ ਕਦੇ।
ਉਹ ਮੇਰੀ ਗੱਲ ਤਾਂ ਸੁਣ ਲੈ, ਤੇਰੇ ਪਹਿਲਾਂ ਵੀ ਚੱਲਦਾ, ਮੈਂ ਦੇਖ ਅੱਜ ਤੱਕ ਆਧਾਰ ਲੱਗਿਆ ਨਹੀਂ ਤੇਥੋਂ ਕਦੀ। ਹੈਂ, ਮੈਨੂੰ ਮਾੜਾ ਮੈਨੂੰ ਮਾੜਾ ਜਿਹਾ ਦੋ ਪੈਸੇ ਕਮਾਉਣ ਦੇ ਅੱਜ, ਤੀਹ ਰੁਪਏ ਮੋੜ ਦੂੰ, ਨਹੀਂ ਪਕੌੜੇ ਖਾਈ ਯਾਰ।
ਉਹੀ ਤਾਂ ਕਹਿਣਾ ਪਹਿਲੀ।
ਇੱਕ ਇੱਕ ਮੈਂ ਤੈਨੂੰ ਐ ਪੁੱਛਦਾ, ਤੈਨੂੰ ਪਤਾ ਹੈ ਤਾਂ ਮੈਂ ਸੜਾ ਸੜਾਂਗ, ਮੈਂ ਤਾਂ ਘਰੇ ਰੋਟੀਆਂ ਲੱਕੜਾਂ ਤੇ ਲਾਉਣਾ, ਵੀ ਜੇ ਆਪਣਾ ਸਿਲੰਡਰ ਮਿਲ ਸਕਦਾ ਚੁੱਲ੍ਹਾ ਨਾਲੇ ਯਾਰ, ਕਿੰਨੇ ਕ ਪੈਸਿਆਂ ਦਾ ਹੋਊ ਉਹ ਜੁਗਾੜ?
ਚੱਲ। ਅੱਛਾ, ਸਿਲੰਡਰ ਢੋਲੀ ਬੰਦ ਹੀ ਲੈਣੀ ਆ ਭਰੀ ਭਰਾਈ?
ਹਾਂ, ਬੰਦ ਹੀ ਚੱਲੂ ਫਿਰ, ਹੁਣ ਖਾਲੀ ਦੇ ਤਾਂ ਕਿੱਥੇ ਪੱਕੂ।
ਤੇਰੇ ਢੋਲੀ ਹੋ ਗਈ ਮੰਨ ਕੇ ਚੱਲ ਪੱਚੀ ਚਾਰ ਹਜ਼ਾਰ ਤੱਕ ਪੈ ਜਾਊਗਾ ਵਿੱਚੇ ਚੁੱਲ੍ਹਾ, ਵਿੱਚੇ ਚੁੱਲ੍ਹਾ ਵਿੱਚੇ ਢੋਲੀ, ਚਾਰ ਹਜ਼ਾਰ ਦਾ।
ਹੈਂ ਤੇਰੀ ਭੈਣ ਵਿੱਚ ਹੀ ਚੁੱਲ੍ਹਾ ਵਿੱਚ ਹੀ ਢੋਲੀ, ਚਾਰ ਹਜ਼ਾਰ ਤਾਂ ਬੜਾ ਮਹਿੰਗਾ ਕੰਮ ਆ। ਚਾਰ ਹਜ਼ਾਰ ਫੜ ਕੇ ਵਿਆਜੂ ਕਿੱਥੇ ਦੇਵਾਂਗੇ ਕਿਸੇ ਦੇ? ਲੈ ਤੂੰ ਆਹ ਲਿਫਾਫੇ 'ਚ ਪਾ ਦੇ,
ਇਹ ਤਾਂ ਮੈਂ ਪਾਉਣਾ ਤੈਨੂੰ ਲਾਉਣੇ ਤਾਂ ਕਰ ਪਕੌੜੇ ਪਕੌੜੇ ਨੇ, ਫਿਰ ਤੈਨੂੰ ਮੈਂ ਸਸਤੀ ਰਾਏ ਦੇ ਦਿੰਦਾ ਇੱਕ ਯਾਰ।
ਪਕੌੜੀ ਲਾਉਣੇ ਨੇ ਉਹ। ਦੱਸ ਫਿਰ ਤਾਂ ਬਾਲੀ ਚੰਗੀ ਗੱਲ ਐ ਮੇਰੇ ਕੋਲ।
ਫਿਰ ਮਗਰ ਨਹਿਰ ਕੇ ਨਹੀਂ ਵਗ ਜਾ, ਸੁੱਕੀਆਂ ਲੱਕੜਾਂ ਪੂਰੀਆਂ ਵਧੀਆ ਨੇ, ਟਾਹਲੀਆਂ ਟੂਲਿਆਂ ਦੇ ਸਫੈਦੇ ਨੇਰੀ ਨਾਲ ਡਿੱਗੇ ਪਏ ਨੇ, ਆਰੀ ਫੇਰ ਲਾ ਚੁੱਪ ਕਰਕੇ, ਤੇਰਾ ਸੀਜ਼ਨ ਸੀਜ਼ਨ ਸਾਰਾ ਲੰਘ ਜੂਗਾ।
ਹਾਂ ਅੱਛਾ, ਹਾਂ ਆਹੋ ਇਹ ਵੀ ਗੱਲ ਲੋਟ ਆ ਤੇਰੀ।
ਜਦੋਂ ਪੈਸੇ ਆ ਗਏ ਫਿਰ ਆਪਾਂ
ਨਾ ਸੀਜ਼ਨ ਲੰਘਾਉਣਾ ਨਹੀਂ ਕਿਹੜਾ, ਅੱਜ ਦਾ ਕੰਮ ਚੱਲ ਪਿਆ, ਜਿਹਦੇ ਦੋ ਪੈਸੇ ਬਣ ਗਏ ਚੀਜ਼ਾਂ ਦਾ ਫਿਰ ਉਦੋਂ ਹੀ ਲਿਆਉਣ ਲੱਗ ਜਾਂਗੇ ਆਪਾਂ।
ਹਾਂ ਉਦੋਂ ਬਾਅਦ ਤੇਰਾ ਸਿਲੰਡਰ ਰੋੜੀ ਆ ਜੂਗੀ ਜਦੋਂ ਪੈਸੇ ਹੋ ਗਏ ਤੀਹ ਵੱਧ ਗਏ ਤੇਰੇ, ਕੋਈ ਚੱਕਰ ਨਹੀਂ, ਚੱਲ ਪਕੌੜੇ ਖਾਊਂਗਾ।
ਹੈਂ ਹਾਂ ਤੇ ਤੀਹ ਵੱਧ ਗਏ ਹਨਾ, ਕੋਈ ਨਾ ਫਿਰ ਪਕੌੜੀ ਖਾ ਜੀ ਹੁਣ ਤੂੰ। ਹੋਰ ਆਥਣੇ ਆ ਜੀ, ਮੈਂ ਚਲਾਉਣਾ ਕੰਮ ਮੜਾ ਜਿਹਾ ਲੱਕੜਾਂ ਦੇਖ ਲਈ।
ਮੰਡੀ 'ਚ ਹੀ ਲਾਏਗਾ ਉੱਥੇ ਬਸ ਕੋਈ ਆ।
ਹਾਂ ਮੰਡੀ ਚ ਲਾਉਂ ਬੋਰਡ ਥੱਲੇ।
ਠੀਕ ਆ ਠੀਕ ਆ, ਓਕੇ ਜੀ।
ਚੰਗਾ ਕਲੇ ਹੋਰ ਦੀ ਢਾਂਗੀ ਮੰਗ ਲਈ, ਮੈਂ ਕਿਹਾ ਘੰਟਾ ਕੁ ਦੀ ਘੰਟੇ ਤਾਂ ਲੱਲੇ ਲਾ ਦੂੰਗਾ। ਰੇੜੀ ਭਰ ਲਿਆਉਂਦੇ ਆ ਕੇਰਾਂ ਮੀਲ ਚੋਂ, ਦੋ ਦਿਨ ਚੱਲ ਜਾਣਗੀਆਂ। ਜਦੋਂ ਰੁਪਈਏ ਜੁੜਨ ਲੱਗ ਗਏ। ਆਹ ਕਿਹੜੇ ਨਾਈ ਜਾਂਦੇ ਨੇ ਜਵਾਕ, ਮੈਨੂੰ ਤਾਂ ਲੱਗਦਾ ਉਹੀ ਆਊ ਅੱਡੇ ਵਾਲਾ ਜਵਾਕ ਜਿਹਾ। ਇਹ ਨਹੀਂ ਵੜਦਾ ਘਰੇ ਭਾਈ, ਇਹ ਨਹੀਂ ਵੜਦਾ। ਉਹ ਬੱਚੀ ਤੇਰੀ ਨਾਨੀ ਭਾਲਦੀ ਫਿਰਦੀ ਸੀ ਉਹ ਤੈਨੂੰ, ਤੇਰੀ ਨਾਨੀ ਭਾਲਦੀ ਫਿਰਦੀ ਸੀ ਤੈਨੂੰ।
ਜਾ ਆਇਆ ਸੀ, ਜਾ ਆਇਆ ਸੀ ਬਾਈ।
ਹੈਂ ਇੱਥੇ ਕਿਵੇਂ ਆ ਗਿਆ ਤੂੰ? ਉਹ ਤੂੰ ਭੋਲੇ ਦੇ ਉਰਿਆ,
ਹਾਂ ਚਾਚਾ,
ਇਹਨੂੰ ਲੈ ਕੇ ਇੱਥੇ ਆ ਗਿਆ, ਇਹ ਬਗਾਨੇ ਪਿੰਡ ਦਾ ਡੁੱਬ ਗਿਆ, ਫੇਰ ਕੀ ਕਰੋਗੇ?
ਇਹ ਕਹਿੰਦੇ ਨਾਨਕੀਆਂ, ਮੇਰਾ ਦੋਸਤ ਹੈ, ਕਹਿੰਦਾ ਕਿ ਆਪਾਂ ਸੂਏ 'ਚ ਨਹਾ ਕੇ ਆਉਣੇ ਹੈਗੇ।
ਇਹ ਤਾਂ ਬਹੁਤ ਕੁਝ ਕਹੂ।
ਇਹ ਤਾਂ ਕਹਿੰਦਾ ਚੱਲਣਾ, ਕਹਿੰਦਾ ਮੈਨੂੰ ਲੈ ਕੇ ਚੱਲ ਸੂਏ ਤੇ।
ਮੇਰੀ ਗੱਲ ਸੁਣੋ,
ਹਾਂ ਚਾਚਾ।
ਬੰਦੇ ਤਾਂ ਕੰਮ ਦੇ ਨੇ ਬੜਿਆ ਨਾ ਲਵਾਂ ਇਹਨਾਂ ਨੂੰ। ਓਏ ਮੈਂ ਉਰੇ ਆਓ, ਮੇਰੇ ਕੋਲੇ ਆਓ ਤੁਸੀਂ, ਉਰੇ ਆਓ। ਆਹ ਹੱਥ ਨੇ ਮੈਂ ਪਕੌੜਿਆਂ ਦੀ ਰੇਹੜੀ ਲਾਉਂ। ਹੁਣ ਤੁਸੀਂ ਵਿਹਲੇ ਹੋ ਦੋਨੇ ਜਾਣੇ, ਤੁਸੀਂ ਮਾੜਾ ਮਾੜਾ ਜਿਹਾ ਮੇਰੇ ਨਾਲ ਕੰਮ ਚੱਲੋ, ਆਪਾਂ ਨਾ ਮੀਲ ਚੋਂ ਲੱਕੜਾਂ ਵੱਢ ਕੇ ਲਿਆਉਣੀਆਂ ਨੇ।
ਹਾਂ ਬੇਲੀ ਆ।
ਨਾ ਉਹ ਚਾਚਾ, ਮੈਂ ਨਹੀਂ ਜਾਂਦਾ, ਦਰੋਗਾ ਗਲ 'ਚ ਮਾਰੂ ਕਹਾੜੀ।
ਉਹ ਚੱਲਦੇ ਆ ਓਏ, ਹੱਥ ਦੇ ਪਕੌੜੇ ਖਾ ਕੇ ਆਵਾਂਗੇ।
ਨਾ ਨਾ, ਮੈਂ ਨਹੀਂ ਜਾਂਦਾ, ਮੇਰੇ ਤਾਂ ਘਰੇ ਗਾਲਾਂ ਪੈਣਗੀਆਂ ਘਰੇ।
ਤੂੰ ਜਾਂਦਾ ਨਹੀਂ? ਮੈਂ ਜਾਊਂਗਾ ਬਾਈ ਤੇਰੇ ਨਾਲ, ਪਰ ਮੇਰੀ ਇੱਕ ਸ਼ਰਤ ਆ ਬਾਈ, ਹੱਥ ਨੇ ਮੈਂ ਪਕੌੜੇ ਘਰੇ ਵੀ ਲੈ ਕੇ ਜਾਊਂ, ਮੇਰੀ ਨਾਨੀ ਵੀ ਖਾਊਗੀ।
ਮੁੰਡਾ ਤੂੰ ਸਿਆਣਾ, ਹਰੇਕ ਚੀਜ਼ ਘਰ ਨੂੰ ਖਿੱਚਦਾ। ਕੋਈ ਨਾ ਘਰੇ ਲੈ ਜੀ ਜਿੰਨੇ ਲੈ ਜਾਣੇ ਨੇ।
ਉਹ ਮੈਂ ਤਾਂ ਮੇਰੇ ਲਈ ਨਾਨੀ ਖੁਸ਼ ਕਰਨੀ ਆ ਬਾਈ, ਤੜਕੇ ਦੀ ਮੇਰੇ ਤੇ ਘਾਬਰੀ ਫਿਰਦੀ ਆ ਉਹ ਤਾਂ।
ਤੂੰ ਸੂਏ ਚ ਰਹਿ, ਆਪੀ ਘਾਬਰੂਗੀ ਉਹ। ਆ ਜਾ ਬਾਹਰੇ, ਆ ਜਾ ਕਰ,
ਕੱਢ ਫਿਰ
ਆ ਜਾ ਆ ਜਾ, ਊਂ ਨਾ ਵਿੱਚ ਲੈ ਡਿੱਗਿਓ।
ਇੱਕ ਡੁਬਕੀ ਲਾ ਲਈਏ ਫਿਰ।
ਉਹ ਲਾ ਲਾ ਜਿਹੜੀ ਲਾਉਣੀ ਆ ਯਾਰ, ਆ ਜਾ, ਟਾਈਮ ਹੋ ਜੂ ਉਦੋਂ ਬਾਅਦ। ਮੇਰੀ ਗੱਲ ਸੁਣ, ਉੱਥੇ ਨਹਿਰ ਤੇ ਆਉਂਦਾ ਦਰੋਗਾ, ਜਦੋਂ ਕੋਈ ਮੋਟਰਸਾਈਕਲ ਦੀ ਗਿਆ ਮੈਨੂੰ।
ਲੈ ਚਾਚਾ, ਮੈਨੂੰ ਵੀ ਕੱਢ ਲਾ, ਮੈਨੂੰ ਵੀ ਕੱਢ ਲਾ।
ਹੈਂ ਤੂੰ ਮੈਨੂੰ ਵਿੱਚ ਹੀ ਨਾ ਲਈ ਜੀ ਭਰਾਵਾ, ਰਹਿਣ ਦੇ, ਮੈਂ ਤਾਂ ਊਂ ਹੀ ਭਿੱਜ ਜੂੰਗਾ। ਲੈ ਪਾ ਕੱਪੜੇ ਕੁੱਪੜੇ ਬਚੀ।
ਉਹ ਮੈਂ ਮੇਰੀ ਸ਼ਰਟ ਪਾਉਣਾ ਤੇ ਲੋਰ ਲੈ ਆਈ।
ਹੈਂ
ਉਹਨੂੰ ਕਹਿਣਾ ਬਾਈ ਮੈਂ ਆਪਦੀ ਸ਼ਰਟ ਦਾ ਪਾ ਕੇ ਲੈ ਜਾਊਂ, ਲੋਰ ਹੀ ਲੈ ਆਊਗਾ।
ਹਾਂ
ਜੇ ਤੇਰੀ ਨਾਨੀ ਨੇ ਮੈਨੂੰ ਐ ਪੁੱਛਿਆ ਵੀ ਮੇਰਾ ਦੋਤਾ ਕਿੱਥੇ ਆ, ਮੈਂ ਕਹੂੰਗਾ ਵੀ ਸੂਏ 'ਚ ਨਹਾਈ ਜਾਂਦਾਗਾ।
ਤੇਰਾ ਮੂੰਹ ਘੁੱਟ ਦੂੰ ਮੈਂ ਜੇ ਇਹ ਗੱਲ ਆਖੀ ਹੈ ਵੀ ਸੂਏ ਤੇ ਬੈਠਾ, ਨਾ ਨੂੰ ਨਾ ਲੈ ਦੀ। ਐਂ ਕਹਿੰਦੀ ਮੈਂ ਉਹਦਾ ਦੁਕਾਨ ਤੇ ਬੈਠਾ, ਰੋਟੀ ਪੀ ਜਾਂਦਾ।
ਫਿਰ ਮੈਂ ਕਰੂੰ ਵੀ ਉੱਥੇ ਦੁਕਾਨ ਤੇ ਬੈਠਾ ਸੀਗਾ।
ਕੋਈ ਰਾਏ ਕਰ ਲਓ ਪਹਿਲਾਂ ਆਪਸ ਵਿੱਚ ਕੀ ਕਹਿਣਾ ਯਾਰ ਇੱਕ ਦੂਜੇ ਦੇ ਘਰੇ।
ਤੂੰ ਐਂ ਕਹਿੰਦੀ ਯਾਰ ਦੁਕਾਨ ਤੇ ਬੈਠਾ ਸੀ।
ਆਹੋ
ਠੀਕ ਆ।
ਲੈ ਉਹ ਲਿਆ ਝੁੱਗਾ।
ਲੋਰ ਲੈ ਆਈ ਓਏ।
ਠੀਕ ਆ।
ਉਹ ਨਾਲੇ ਮਾੜਾ ਜਿਹਾ ਜੇ ਮਿਲੀ ਮੁਲੀ ਇਹਦੀ ਨਾਨੀ ਐ ਨਾ ਦੱਸੀ ਵੀ ਮੇਰੇ ਨਾਲ ਤੀ, ਚੰਗਾ?
ਠੀਕ ਆ, ਮੈਂ ਕਹਿ ਦੂੰਗਾ ਵੀ ਦੁਕਾਨ ਤੇ ਬੈਠਾ ਉੱਥੇ।
ਆ ਆਹੋ, ਮੇਰਾ ਨਾਮ
ਸੂਏ ਸੂਏ ਵਾਲਾ ਵੀ ਨਹੀਂ ਦੱਸਦੀ ਕੁੱਟੂ ਮੈਂ।
ਆਹੋ ਆਹੋ, ਤੇ ਆ ਬੜਾ ਦਬਕਾ ਬਗਾਨੇ ਪਿੰਡ ਆ ਕੇ ਰੋਹ ਮਾਰਦਾ। ਐਂ ਕਾ ਟਾਂਗੀ ਫੜ ਲੇਗਾ?
ਹੈ?
ਟਾਂਗੀ ਫੜ ਲੇਗਾ?
ਫੜ ਲੂੰ।
ਚੱਲ ਵਿੱਚ ਬੈਠ ਫਿਰ ਫਾਲੂ ਗਾਹਾਂ ਨੰਗੇ ਹੋਇਆ ਤੂੰ ਤਾਂ ਥੋੜਾ ਜਿਹਾ। ਤੈਨੂੰ ਮੈਂ ਗੱਲ ਦੱਸਦਾ, ਉੱਥੇ ਬੰਦਾ ਆਉਂਦਾ ਮੋਟਰਸਾਈਕਲ ਤੇ, ਜਦੋਂ ਮੈਂ ਲੱਕੜਾਂ ਤੋੜੂ, ਜਦੋਂ ਮੋਟਰਸਾਈਕਲ ਦੀ ਗਿਆ ਉਦੋਂ ਮੈਨੂੰ ਐਂ ਕਰਦੀ।
ਹਾਂ।
ਕਿਵੇਂ ਕਰਨਾ?
ਆਏ ਨਹੀਂ ਕਰ ਤੂੰ।
ਐਂ ਕਰਦੀ, ਕਿਵੇਂ ਕਰਦੀ? ਬਸ ਕੇਰਾ ਮੈਨੂੰ ਸੂਚਨਾ ਦੇ ਦੀ। ਟਾਂਗੀ ਫੜ। ਹੈ ਇਹ ਦੱਸਦਾ ਦੋਤਾ ਤਾਂ ਨਹੀਂ ਘਰੇ ਤੁਹਾਡੇ?
ਇਹਦਾ ਕੀ ਦੱਸ ਜੂ, ਮੈਂ ਆਹੀ ਫੇਰੂ ਉਹਦੇ ਢਾਂਗੀ ਦੀ।
ਚੱਲ ਫਿਰ ਹੱਥ ਪਾ ਲਾ।
ਸਾਰਾ ਪਿੰਡ ਛਾਣ ਮਾਰਿਆ, ਪਤਾ ਨਹੀਂ ਕਿਹੜੇ ਖੂਹ ਚ ਉਤਰਿਆ ਉਹ ਮੁੰਡਾ। ਬਦੀਨ ਕਰ ਲਈ, ਛੁੱਟੀਆਂ ਕਾਹਦੀਆਂ ਨੇ, ਜਾਨ ਔਖੀ ਕਰਤੀ ਮੇਰੀ ਉਰੇ ਆ ਕੇ ਉਹਨੇ ਦਾਦੇ ਮਗਾਉਣੇ ਨੇ। ਵੇ ਪੁੱਤਾ, ਤੈਂ ਸਾਡਾ ਕੂਚੂ ਨਹੀਂ ਦੇਖਿਆ?
ਨਾ ਬੇਬੇ, ਮੈਂ ਤਾਂ ਖੇਤੋਂ ਆਇਆ, ਮੈਂ ਤਾਂ ਨਹੀਂ ਦੇਖਿਆ ਸਾਰੇ ਪਿੰਡ 'ਚ।
ਵੇ ਮੈਂ ਸਾਰੇ ਫਿਰ ਗਈ ਵੇ, ਵੇ ਸਾਰਾ ਪਿੰਡ ਛਾਣ ਕੇ ਸਿੱਟਤਾ, ਖਾਨੀ ਕਿਹੜੇ ਪਤਾਲ ਚ ਉਤਰ ਗਿਆ ਦਾਦੇ ਮਗਾਉਣਾ। ਘਰੇ ਆ ਜਾਣ ਦੇ, ਪੁੱਛਦੀਆਂ ਸਮਾਰ ਕੇ ਉਹਨੂੰ ਮੈਂ। ਕਿੱਥੇ ਜਾਨ ਦੁਖੀ ਕਰ ਲਈ ਸੀ ਬੋ, ਤੂੰ ਕਿਹੜਾ ਟਿਕਦੀ ਐ? ਕੀ ਕਰਾਉਣਾ ਤੀ ਤੈਂ? ਆਪਦੇ ਘਰੇ ਬੈਠਾ ਚੰਗਾ ਤੀ ਹੈ। ਆ ਜਾ ਉਰੇ, ਆ ਜਾ ਉਰੇ। ਆ ਨਾਨੀਆਂ ਦੋ ਤੇ ਤਾਂ ਸੱਦ ਲੈਂਦੀਆਂ ਨੇ, ਜਾਨ ਨੂੰ ਸਿਆਪਾ ਕਰ ਲੈਂਦੀਆਂ ਨੇ। ਛੁੱਟੀਆਂ ਕਾਹਦੀਆਂ ਨੇ, ਬੁੜੀਆਂ ਦੀ ਜਾਨ ਦਾ ਗਾਲਾ ਇਹ। ਕਿੱਡੀ ਜਾਨ ਔਖੀ ਕਰੀ ਐ ਹੈ। ਭਾਲਦੀ ਭਾਲਦੀ ਮੁੰਡੇ ਨੂੰ ਸਾਰਾ ਟੋਟਣ ਮਚਾ ਲਿਆ। ਹਲੇ ਉਹਦੀ ਮਾਂ ਕਹੂਗੀ ਮੇਰੇ ਮੁੰਡੇ ਦੀ ਗੌਰ ਨਹੀਂ ਰੱਖੀ, ਨਾਨਕੀ ਗਿਆ ਤੀ। ਉਹ ਟੋਟਣ ਮੱਚ ਗਿਆ ਭਾਲਦੀ ਦਾ, ਕਿੱਥੋਂ ਜੱਬ ਖਾਨਾ ਖੜਾ ਕੀਤਾ। ਆ ਡਾਕਟਰ ਬੈਠਾ, ਇਹਨੂੰ ਪੁੱਛਦੀ ਹਾਂ। ਡਾਕਟਰ ਸਾਹਿਬ, ਤੈਂ ਮੇਰਾ ਦੋ ਤਾਂ ਨੀ ਦੇਖਿਆ ਕੂਚੂ ਇੱਥੋਂ ਹੀ ਜਾਂਦਾ ਹੋਵੇ?
ਹਾਂ ਬੇਬੇ। ਲੰਘਿਆ ਤਾਂ ਹੈਗਾ ਬੇਬੇ, ਜਿਹੜਾ ਸਿੱਖਾਂ ਦਾ ਭੋਲਾ ਨਹੀਂ ਹੈਗਾ, ਉਹਦੇ ਮੁੰਡੇ ਨਾਲ ਜਾਂਦਾ ਸੀਗਾ ਉਹ।
ਹਾਂ, ਉਹ ਮੈਂ ਮਰ ਗਈ ਵੀ, ਉਹ ਤਾਂ ਮੁੰਡਾ ਵੀ ਬਲਾਈ ਕਲਸ਼ਣ ਹੈ, ਕਿਸੇ ਖੂਹ ਟੋਬੇ ਚ ਨਾ ਲੈ ਕੇ ਵੜ ਜੇ ਮੁੰਡੇ ਨੂੰ ਕਿੱਥੇ ਮੇਰੇ ਜਾਨ ਨੂੰ।
ਆ ਮੈਨੂੰ ਲੱਗਦਾ ਸੂਏ ਦੇ ਨਾ ਬਾਗੇ ਹੁਣ ਇੱਧਰ ਦੇਖਿਆ ਜਾ ਕੇ, ਹੋਰ ਨਾ ਜੱਬ ਸਿੜ ਜੇ ਕੋਈ ਆ ਭਾਜਾ।
ਵੇ ਮੈਂ ਮਰ ਗਾ। ਐਦਾਂ ਸੂਆ ਕੀ ਆ ਰਿਹਾ ਪਾਣੀ ਹੈ ਸੂਏ ਚ?
ਲੈ ਹੋਰ ਕੀ, ਨਾ ਨਹਿਰ ਤਾਂ ਭਰੀ ਚੱਲਦੀ ਹੈ, ਨਾਲ ਸੂਏ 'ਚ ਜਾਂਦਾ ਪਾਣੀ।
ਹੈ ਮੈਂ ਮਰ ਜਾ ਸੀਬੋ, ਜੇ ਕੋਈ ਗੱਲ ਬਣ ਗਈ ਕੀ ਮੈਂ ਮੂੰਹ ਦਿਖਾਉਂਗੀ ਕੁੜੀ ਨੂੰ? ਹੈ ਕਿੱਥੋਂ ਕਜੀਆ ਜਾਣ ਨੂੰ ਖੜਾ। ਮੈਂ ਤਾਂ ਫਿਰ ਲਿਆਉਂਦੀ ਨਹੀਂ ਤੀ, ਕੁੜੀ ਨਹੀਂ ਹਟੀ। ਲੈ ਜਾ ਨਮਾ ਚਾਰ ਦਿਨ ਨਾਨਕੀ ਲਾ ਆਊਗਾ। ਉਹ ਨਾਨਕੀ ਆ ਕੇ ਕਿਹੜਾ ਡਰ ਰਹਿੰਦਾ, ਸਾਰਾ ਦਿਨ ਲੰਘ ਗਿਆ ਭਾਲਦੀ ਨੂੰ, ਖਨ ਕਿਹਦੇ ਨਾਲ ਗਿਆ ਕਿਹਦੇ ਨਾਲ ਨਹੀਂ ਗਿਆ।
ਔਖਾ ਹੁੰਦਾ ਬੇਬੇ, ਇੱਥੇ ਨਹੀਂ ਡਰ ਹੁੰਦਾ ਇਹਨਾਂ ਨੂੰ ਜਵਾਕਾਂ ਨੂੰ। ਦੇਖਿਆ ਦੇਖਿਆ ਜਾ ਕੇ, ਜਾ ਜਾ ਭੱਜ।
ਮੈਨੂੰ ਤਾਂ ਜਾਣੇ ਪਊ ਫਿਰ, ਸਾਰਾ ਪਿੰਡ ਬਗਲ ਕੇ ਸਿੱਟਤਾ। ਹੋ ਹੋ, ਕਿੱਥੋਂ ਕਜੀਆ ਕਰ ਲਿਆ ਜਾਣ ਨੂੰ ਖੜਾ ਤੈਂ, ਪੰਗੇ ਤੂੰ ਛੇੜਦੀਆਂ।
ਬਸ ਜਿਵੇਂ ਤੈਨੂੰ ਗੱਲ ਸਮਝਾਈ ਆ ਕੂਚੂ, ਜਦੋਂ ਇਧਰੋਂ ਮੋਟਰਸਾਈਕਲ ਆ ਗਿਆ ਆ ਟਾਈਮ ਦਰੋਗੇ ਦਾ, ਇਧਰੋਂ ਆਊ ਚਾਹੇ ਇਧਰੋਂ ਆਵੇ, ਕਿਧਰੋਂ ਹੀ ਆਵੇ, ਆਵਲਾ ਤਾਂ ਇਧਰੋਂ ਆਊ ਹੁਣ ਡਿਊਟੀ ਤੋਂ।
ਇਧਰੋਂ ਆਊ।
ਜਦੋਂ ਤੈਨੂੰ ਮੋਟਰਸਾਈਕਲ ਦੀ ਕਹਤਾ ਐਂ ਕਹਿਣਾ,
ਠੀਕ ਹੈ, ਫਿਰ ਮੈਂ ਕਿਲੋ ਪਤੌੜ ਲੈ ਕੇ ਜਾਊਂ,
ਕਿਲੋ ਤਾਂ ਆਲੂ ਸਾਰੀ ਨੇ ਮੇਰੇ ਕੋਲ, ਚੱਲ ਕੋਈ ਨਾ ਕਿਲੋ ਲੈ ਲਈ ਯਾਰ ਤੂੰ, ਠੀਕ ਆ?
ਮੁੱਕਰ ਨਾ ਜਾਈ ਬਾਈ।
ਉਹ ਨਹੀਂ ਮੁੱਕਰਦਾ, ਤੂੰ ਤਾਂ ਉਸਤਾਦਾਂ ਦਾ ਉਸਤਾਦ ਆ।
ਚੱਲ ਚੰਗਾ ਫਿਰ।
ਬਸ ਹੱਲੀ ਨਾ ਚੰਗਾ, ਗੌਰ ਰੱਖੀ। ਮੈਂ ਦੇਖਦਾ ਜੁਲਕਾ ਜਾ, ਉਹ ਤਾਂ ਕਿਸੇ ਨੇ ਤੋੜਿਆ ਪਿਆ ਸੀ। ਆਏ ਆ ਜੇ ਕੇਰਾਂ ਕੰਮ ਚੱਲ ਪਏ ਨਾ ਫੇਰ ਤਾਂ ਤਾਹਾਂ ਨੇ ਉਹ ਡਾਣੀਆਂ। ਮੈਂ ਕਹਿੰਦਾ ਤੂੰ ਲਾਉ ਕੇ ਹੈ
ਤੂੰ ਕਿਹੜੀਆਂ ਤੋੜੇਗਾ ਯਾਰ ਬਾਈ?
ਕਿੱਧਰੋਂ ਪਊਗਾ ਉਹ ਮੜੀ ਮਦਦ ਹੀ ਦਵਾ ਦੇ ਕੂਚੂਆ। ਉਹ ਕੂਚੂ, ਤੈਨੂੰ ਮੈਂ ਇੱਕ ਗੱਲ ਹੋਰ ਦੱਸਦਾ, ਜੇ ਦਰੋਗ ਆ ਗਿਆ ਤੂੰ ਜਰਕ ਦੇ ਅੱਖਾਂ ਤੇ ਹੱਥ ਧਰ ਲਈ ਐ ਕਰਕੇ, ਮੈਂ ਇੱਧਰ ਜੰਗਲ ਪਾਣੀ ਬਹਿ ਜੂ ਪਜਾਮਾ ਲਾ ਕੇ, ਚੰਗਾ ਪਤਾ ਨਾ ਲੱਗੇ ਵੀ ਇੱਥੇ ਕੀ ਕਰਦੇ ਦੀ, ਨਹੀਂ ਕੇਸ ਬਾਹਲਾ ਵੱਡਾ।
ਹੂੰ ਹੂੰ ਚੰਗਾ ਠੀਕ ਹੈ,
ਲੈ ਆ ਮਾੜਾ ਜਿਹਾ ਇੱਥੇ, ਚੱਲ ਤੂੰ ਗੌਰ ਤੇ ਖੜ ਮਾੜਾ ਜਿਹਾ ਉੱਥੇ ਗੌਰ ਤੇ ਖੜ ਤੂੰ ਤਾਂ ਮੈਂ ਕੱਲੀ ਉਹ ਮੈਂ ਡਾਹਣੀਆਂ ਤੋੜਦਾ ਚਾਰ।
ਚੰਗਾ। ਤੂੰ ਕਰਨਾ ਕੀ ਹੈ? ਓਏ ਤੂੰ ਤੋੜ ਕਿਹੜੀਆਂ ਤੋੜੇਗਾ ਤੂੰ ਡਾਹਣੀਆਂ ਬਾਈ?
ਮੈਨੂੰ ਤਾਂ ਲੱਗਦਾ ਤੂੰ ਜੇ ਹੌਸਲਾ ਦੇਵੇਂ ਤਾਂ ਮੈਂ ਤੋੜ ਵੀ। ਜੇ ਕੋਈ ਕੁਝ ਸਹਾਰੇ ਵਾਲਾ ਹੋਵੇ ਤਾਂ ਚੜਨ ਵਾਲਾ ਹੋਵੇ ਨਾ, ਸਾਰੀਆਂ ਤੋੜਦਾ ਲੱਕੜਾਂ ਤਾਂ ਮੈਂ।
ਉਹ ਬਾਈ ਓਏ, ਕੋਈ ਭਾਈ ਯਾਰ ਰੁਮਾਲ ਜੀ ਬੰਨੀ ਆਉਂਦਾ, ਮੈਨੂੰ ਤਾਂ ਲੱਗਦਾ ਦਰੋਗੀ ਹੈ।
ਹੈਂ
ਬਹਿ ਜਾ ਬਹਿ ਜਾ ਬਹਿ ਜਾ। ਤੇ ਮਤਲਬ ਉਹ ਤੂੰ ਤਾਂ ਮੈਨੂੰ ਵੀ ਫਸਾਏਂਗਾ ਲੱਗਦਾ। ਉਹ ਮੈਨੂੰ ਮੇਰੀ ਤਾਂ ਨਾਨੀ ਗਰਦ ਕੱਢ ਦੂ ਚੱਪਲਾਂ ਨਾਲ ਮੇਰੀ।
ਚੁੱਪ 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 ਚੁੱਪ, ਲੰਘ ਗਿਆ ਲੰਘ ਗਿਆ
ਲੰਘ ਗਿਆ ਲੰਘ ਗਿਆ ਲੰਘ ਗਿਆ, ਆ ਜਾ
ਐਨੂੰ ਲੰਘਿਆ ਹਨਾ।
ਓਏ। ਆਏ ਤੈਨੂੰ ਮੈਂ ਸਕੀਮ ਦੱਸਦਾ, ਘਰੇ ਚੱਲ ਯਾਰ ਤੂੰ ਸਾਡੇ,
ਮੈਂ ਤਾਂ ਲੱਗਦਾ ਕਿਹੜੀਆਂ ਤੋੜਾਂਗੇ ਲੱਕੜਾਂ 'ਚ।
ਆਇਆ ਚੱਲੀਏ ਸਾਡੇ ਘਰੇ ਚੱਲ, ਤੈਨੂੰ ਸਕੀਮ ਦੱਸੂ ਮੈਂ।
ਕੀ ਹੋ ਗਿਆ? ਹੈ ਤੇਰੇ ਕੋਲ ਸਕੀਮ ਕੋਈ?
ਹਾਂ ਆ ਜਾ, ਲਾ ਟਾਂਗੀ ਚੱਲੀਏ।
ਆਹੀ ਹੈ ਤੁਹਾਡਾ ਘਰ? ਹੈ ਆਹੀ ਹੈ ਘਰ ਤਾਂ?
ਹੈਂ ਆਈ ਆਈ ਹੈ
ਕੀ ਸਕੀਮ ਆ?
ਆ ਜੀ, ਡੀਲ ਡਨ। ਹੁਣੀ ਨਾ ਜੀ ਕੁੱਟ ਪਵਾਏਗਾ ਮੇਰੇ ਵੀ।
ਚੰਗਾ ਚੰਗਾ, ਬਸ ਬਸ ਮੈਂ ਸਮਝ ਗਿਆ ਸਮਝ ਗਿਆ ਮੈਂ ਸਮਝ ਗਿਆ। ਬੜਾ ਯਾਰ ਬਜੀ ਦਾ ਯਾਰ ਉਹਦਾ ਤਿੱਖਾ ਜਵਾਕ ਜਾ, ਪਰ ਐ ਰਿਸਕ ਤਾਂ ਲੈਣਾ ਪਊ। ਚੱਲ ਬਣਦਾ ਹੱਕ ਦੇ ਦਿਆਂਗੇ।
ਓਹੋ, ਆ ਕੱਪੜੇ ਜੀ ਦੇਖ ਲਾਂ ਜੇ ਸੁੱਕ ਗਏ। ਗੁਰਦੁਆਰੇ ਲੌਸਮੈਂਟ ਕਰਾ ਕੇ ਆਉਣੀ ਆ ਵੀਰ, ਆਥਣ ਹੋ ਚੱਲਿਆ, ਮੁੰਡਾ ਤਾਂ ਹੁਣ ਤੱਕ ਨਹੀਂ ਘਰੇ ਆ ਕੇ ਵੜਿਆ, ਫਿਕਰ ਹੋਇਆ ਖੜਾ ਜਾਨ ਨੂੰ।
ਸਤਿ ਸ੍ਰੀ ਅਕਾਲ ਨਾਨੀ।
ਹਾਏ ਹਾਏ ਬੇ ਵੀਰ, ਸਤਿ ਸ੍ਰੀ ਅਕਾਲ ਤੈਨੂੰ ਦੋ ਵਾਰੀ। ਤੂੰ ਗਿਆ ਕਿੱਥੇ ਦੀ, ਮੈਨੂੰ ਐਂ ਤਾਂ ਦੱਸ ਦੇ, ਕਿਉਂ ਤੈਂ ਮੇਰੀ ਜਾਨ ਲੈਣੀ ਕਰ ਲਈ?
ਇੱਥੇ ਤਾਂ ਹੈਗਾ ਸੀ ਮੈਂ।
ਇੱਥੇ ਕਿੱਥੇ ਦੀ? ਸਾਰੇ ਮੈਂ ਤੈਨੂੰ ਸਾਰੀਆਂ ਸੱਥਾਂ 'ਚ ਭਾਲੀ ਹੈ, ਘਰ ਹੀ ਕੱਲਾ ਕੱਲਾ ਘਰ ਗਾਹਦਾ ਮੈਂ ਤੇਰੇ ਪਿੱਛੇ, ਪਰ ਤੂੰ ਨਾ ਮੈਨੂੰ ਦਿਸਿਆ ਕਿਤੇ।
ਦੁਕਾਨ ਤੇ ਤਾਂ ਬੈਠਾ ਸੀ ਤੂੰ, ਦੁਕਾਨ ਤੇ ਆ ਜਾਂਦੀ ਭਾਲਣ।
ਛੱਤੀ ਸੌ ਦੁਕਾਨ ਹੈ, ਕਿਹੜੀ ਕਿਹੜੀ ਦੁਕਾਨ ਤੇ ਫਿਰਾਂ ਹੈ? ਮੈਂ ਤੇਰੇ ਮਗਰੇ ਫਿਰਦੀ ਰਹਿ ਗਈ। ਮੇਰੀ ਗੱਲ ਸੁਣ ਲੈ।
ਹਾਂ,
ਹਾਏ ਹਾਏ ਹਾਏ, ਚੱਲ ਅੰਦਰ ਅੰਦਰ ਚੱਲ। ਅੱਜ ਤੋਂ ਬਾਅਦ ਮੈਂ ਤੈਨੂੰ ਨਾ ਬਾਹਰ ਨਿਕਲਣ ਦੇਵਾਂ, ਨਾ ਮੈਨੂੰ ਬਾਹਰ ਨਿਕਲਣ ਦੀ ਲੋੜ।
ਅੰਦਰ ਤਾਂ ਮੈਂ ਪਾਇਆ ਨਾ, ਪਰ ਇੱਕ ਸ਼ਰਤ ਹੈ, ਤੈਨੂੰ ਮੇਰੇ ਨਾਲ ਲੁਕਣ ਮੀਚੀ ਖੇਡਣੀ ਪਊ, ਫਿਰ ਮੈਂ ਜਮਾ ਨਹੀਂ ਬਾਹਰ ਜਾਂਦਾ।
ਹੈਂ, ਆ ਤਾਂ ਕਸੂਤੀ ਸ਼ਰਤ ਰੱਖਤੀ ਵੇ। ਮੈਂ ਸਾਰੇ ਪਿੰਡ 'ਚ ਖੇੜੇ ਲੋਕਣ ਮੀਚੀਆਂ, ਗਲੀਆਂ 'ਚ ਖੇੜੇ ਹੀ।
ਚੱਲ ਚੰਗਾ ਫਿਰ, ਮੈਂ ਤਾਂ ਜਾਣਾ ਫਿਰ ਮੈਂ ਤਾਂ।
ਸੀਬੋ, ਜੇ ਹੁਣ ਕੇਰਾਂ ਹੱਥ ਚੋਂ ਨਿਕਲ ਗਿਆ, ਮੁੜ ਕੇ ਫੇਰ ਨਹੀਂ ਆਉਣਾ, ਫਿਰ ਇਹ ਭੌਂਕਦੀ। ਹੁਣ ਇਹਨੂੰ ਵੜਿਆ ਕੇ ਕੇਰਾਂ ਅੰਦਰ ਕਰ ਲੈ, ਫਿਰ ਦੇਖੀ ਜਾਓ। ਆ ਜਾ ਆ ਜਾ ਪੁੱਤ, ਮੈਂ ਤੈਨੂੰ ਕੁਰਕੁਰੇ ਭੁੰਨ ਕੇ ਦੇਊਂਗੀ। ਹੈਂ, ਉਹ ਲਿਆਂਦੇ ਪਏ ਨੇ ਦੇਖ ਵਿੰਗ ਤੜਿੰਗੇ ਜੇ ਘਰੇ, ਤੇਲ ਪਾ ਕੇ ਬਿੰਦ ਲਾਊਂ।
ਠੀਕ, ਕੁਰਕੁਰੇ ਦਾ ਬਾਅਦ ਚ ਬਣਾਏ, ਤੂੰ ਲੁਕ ਜਾ ਬੇਬੇ, ਮੈਂ ਪੰਜ ਗਿਣ ਕੇ ਆ ਗਿਆ।
ਮੈਂ ਮਰ ਜਾ, ਕਹੀ ਜੀ ਜਿੱਦ ਫੜੀਏ ਤੈਂ।
ਫਿਰ ਮੈਂ ਜਾਣਾ।
ਚੱਲ ਆ ਜਾ, ਆ ਜਾ ਭਾਈ, ਆ ਜਾ
ਚੱਲ ਲੁਕ ਫਿਰ, ਮੈਂ ਇੱਥੇ ਪੰਜ ਗਿਣਤੇ।
ਆ ਜਾ। ਪੰਜ ਬਣਾ ਗਿਣ, ਮੈਂ ਤਾਂ ਪਹਿਲੇ ਦੀ ਵਗ ਜਾ।
ਉਹ ਦੋਨੇ ਕਮਰੇ ਆ ਨਾਨੀ, ਹੋਰ ਕਿਤੇ ਨਹੀਂ ਜਾਣਾ ਬਾਈ, ਉਹ ਦੋਨੇ ਕਮਰਿਆਂ 'ਚ ਹੀ ਲੁਕਣਾ।
ਹਾਂ, ਲੁਕ ਜਾਨੀ ਆ ਫਿਰ, ਭਾਵੇਂ ਖੂਹ ਚ ਤਾਰ ਦੇ, ਨਾਨੀ ਤਾਂ ਉੱਥੇ ਵੀ ਉਤਰੂ ਤੇਰੀ ਮਾਰੀ।
ਲੁਕ ਜਾ। ਇੱਕ, ਦੋ, ਬੁੜੀ ਜੀ ਵੜ ਗਈ ਅੰਦਰ, ਕਰਦੀ ਆ ਲੋਕ। ਚੱਲ ਫਿਰ ਚੱਲੀਏ। ਤਿੰਨ, ਚਾਰ, ਪੰਜ।
ਹੁਸ਼ਿਆਰ ਆ ਓਏ।
ਨਾਨੀ ਲੁੱਕ ਕੇ ਰਹੀ, ਮੈਨੂੰ ਪਤਾ ਤੂੰ ਕਿੱਥੇ ਐ। ਆ ਗਿਆ।
ਕਿੱਥੇ ਤੇਰੀ ਨਾਨੀ?
ਨਾਨੀ ਤਾਂ ਬਾਟਾ ਤਾ ਬਾਟਾ ਤਾ ਯਾਰ, ਤੂੰ ਗਏ ਚੱਕ।
ਹੈ ਨਾ ਮਰਵਾ ਦੀ।
ਉਹ ਨਹੀਂ ਮਰਦੇ, ਦਵਾ ਦਵਾ ਆਇਆ, ਤੂੰ ਕਾਰਵਾਈ ਪਾ।
ਹੌਲੀ ਬੋਲ ਹੌਲੀ, ਪਤਾ ਲੱਗ ਜੂ ਤੇਰੀ ਨਾਨੀ ਨੂੰ।
ਓਏ ਆ ਪਿਆ, ਆ ਪਿਆ ਅਸੀਂ ਮੇਰੇ ਬਣਾ ਕੇ ਰੱਖਣੀ, ਮੈਂ ਘੰਟੇ ਤੱਕ ਲਿਫਾਫਾ ਲੈ ਕੇ ਆ ਗਿਆ।
ਖੜਤਾ ਤੇ ਬਗਤਾ ਜਾਵਾਂ ਹਜੇ।
ਉਹ ਬਾਗ ਜਾ ਫਿਰ, ਮੈਂ ਕੀ ਕੈਂਚੀ ਲਾ ਰੱਖੀ ਹੈ ਤੈਨੂੰ। ਓਏ ਮੇਰੇ ਨਾਨੀ ਦੇ ਬਾਹਰ ਖੋਲਣ ਤੋਂ ਪਹਿਲਾਂ ਧਰ ਜੀ।
ਵਾਹਿਗੁਰੂ ਪਾਤਸ਼ਾਹ ਬਰਕਤਾਂ ਪਾਈ। ਐ ਦੇਖ ਲਾ, ਰਾਏ ਚੰਗੀ ਦਿੱਤੀ ਹੋਵੇ ਬੰਦੇ ਨੇ, ਹੈ ਬੰਦਾ ਪਾਸ ਕਿਵੇਂ ਨਾ ਹੋਵੇ। ਇਹ ਤਾਂ ਗੱਲ ਕਰ, ਉਦੋਂ ਆਪਣਾ ਪਿੰਡੋਂ ਹੀ ਭਈਆਂ ਕੋਲੇ ਵਗ ਗਿਆ ਮੇਰਾ ਪੂਰਾ।
ਵਾਹ ਜਿੰਦਰਾ, ਚਲਾਈ ਲਿਆ ਕੰਮ ਹੈ।
ਹੋਰ ਫਿਰ ਮਹਾ ਚੱਲ ਭਈਆ ਗਿਆ ਹੋਇਆ, ਦੋ ਰੁਪਈਏ ਇੱਧਰ ਕਮਾ ਲਈਏ।
ਆ ਕੀ ਲਿਖਿਆ ਹੈ?
ਇਹ ਤਾਂ ਉਹ ਜਵਾਕ ਜੇ ਨੇ, ਉਹ ਆਇਆ ਨਹੀਂ ਹੋਇਆ ਉਹਨਾਂ ਦੇ, ਉਹਨੇ ਲਿਖ ਕੇ ਦਿੱਤਾ ਮੈਨੂੰ।
ਜੱਜਾ ਸਿਹਾਰੀ ਟਿੱਪੀ ਦੱਦਾ ਰਾਰਾ ਹੈ ਕੀ ਹੈ ਜਿੰਦਰ?
ਜਿੰਦਰ ਹੈ, ਜਿੰਦਰ ਪਕੌੜਾ ਪਾਰਟੀ ਹੂ। ਮੈਂ ਤਾਂ ਪੜਨਾ ਨਹੀਂ ਆਉਂਦਾ, ਉਹਨੇ ਲਿਖਤਾ।
ਅੱਛਾ ਅੱਛਾ, ਆ ਸਾਪੇ ਪਏ ਨੇ ਨਿਸ਼ਾਨ ਜੇ।
ਹਾਂ ਹੋਰ ਵਧੀਆ, ਇਹਦਾ ਪਹਿਲਾ ਪੂਰੀ ਪਾਇਆ ਲੈ ਕੇ ਰੱਬ ਦਾ ਨਾਂ।
ਹੋਰ
ਮੈਂ ਕਿਹਾ ਚੱਲ ਸਭ ਦੇ ਘਰੇ ਭਾਈ ਰੋਟੀ ਟੁੱਕ ਪੱਕੇ ਹੈ।
ਅੱਛਾ ਅੱਛਾ, ਤੈਨੂੰ ਰਾਏ ਮਾੜੀ ਨਹੀਂ ਦਿੱਤੀ, ਕੰਮ ਚੱਲੂ ਤੇਰਾ ਪੂਰਾ ਹੈ।
ਨਾ ਨਾ ਮਹਾ ਦੇਖਦਾ ਜਾ, ਕੰਮ ਤਾਂ ਫਿਰ ਆਏ ਆ ਨਾ, ਬੰਦੇ ਦੇ ਵੀ ਸਾਰੇ ਆਏ ਪੀਆ, ਆਪਾਂ ਕਿਹੜਾ ਕੋਈ ਧੋਖੇ ਧੜੀ ਵਾਲਾ ਕੰਮ ਕਰਦੇ ਆ।
ਹਾਂ, ਹੋਰ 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 ਓਹੋ, ਮੇਰੇ ਵਾਲਾ ਸਮਾਨ ਹੈਗਾ।
ਹੈ ਸੁੱਖੀ ਵਾਲੇ ਉਹ ਤਾਂ ਦੇਖ ਪਹਿਲਾ ਦਿਨ ਅੱਜ, ਮੈਨੂੰ ਨਾ ਤਾਂ ਟਾਈਮ ਲੱਗਿਆ ਉਧਰ ਜਾਣ ਦਾ, ਮੀਲ ਕਣੀ ਇਸ ਕਾ ਸਕੂਲੀ, ਉਹ ਤਾਂ ਟਾਈਮ ਲੱਗੂ ਨਾ ਫਿਰ ਹਜੇ ਪੱਟ ਪੁੱਟ ਕੇ ਨਾ ਕੱਢ ਤਾਂ ਕੱਢ ਤਾਂ ਫਿਰ ਦੇ।
ਹਾਂ ਹਾਂ, ਚੱਲ ਬਣਾ ਤਾਂ ਦੇਗਾ, ਕੱਢ ਤਾਂ ਦੇਗਾ, ਦੇ ਤਾਂ ਮੈਂ ਦਿੰਨਾ।
ਤੇਰੇ ਕੋਲ ਹੈਗਾ?
ਮੈਂ ਤਾਂ ਸੁਕਾ ਕੇ ਰੱਖਦਾ ਦੇਖ।
ਅੱਛਾ
ਹੋਰ ਹੁਣ
ਚੱਲ ਫਿਰ ਮੈਂ ਜੇ ਆਪਾਂ ਇੰਡੀ ਤੇ ਕੱਢ ਲਈਏ ਜਦੋਂ ਸਮਾਪਤੀ ਹੋਈ।
ਤੂੰ ਤੂੰ ਐਂ ਕਰਾ, ਰੱਖ ਕੱਢ ਕੇ ਰੱਖ ਦੇ, ਮੈਨੂੰ ਕਾਹਲੀ ਆ, ਮੈਂ ਮਾੜਾ ਜਿਹਾ ਠੇਕੇ 'ਚ ਜਾਣਾ ਮੈਂ।
ਅੱਛਾ ਚੱਲ ਫਿਰ ਤੇਰੇ ਆਉਂਦੇ ਨੂੰ ਮੈਂ ਕੱਢ ਦੂੰ।
ਹਾਂ, ਕੱਢ ਕੇ ਰੱਖ ਦੀ, ਪਾ ਕੇ ਰੱਖ ਦੀ ਤੂੰ, ਇਹਨੂੰ ਸਾਂਭ ਲਾ ਮਾੜਾ ਜਿਹਾ।
ਪਾਉਣਾ ਮੈਂ ਪਾਉਣਾ ਖਰਚ ਪਾਉਣਾ ਮੈਂ ਮਾੜਾ ਅੱਡ ਅੱਡ ਪੂਰ ਕੱਢੂ ਫਿਰ, ਕੋਈ ਦੇਖ ਨਾ ਲਵੇ।
ਹੈਂ, ਪਾ ਪਾ ਕੇ ਰੱਖ ਦੀ ਚੰਗਾ। ਬਸ ਠੀਕ ਆ, ਠੀਕ ਆ, ਤਰੱਕੀਆਂ ਬਖਸ਼ੇ ਭਾਈ ਮਾਲਕ ਤੈਨੂੰ।
ਹੋਰ
ਉਹ ਬਣ ਕੇ ਹੋਣਗੇ ਪਕੌੜੇ, ਲਈ ਆਉਣਾ। ਸਿਲੰਡਰ ਤਾਂ ਕਦੋਂ ਦਾ ਲੈ ਕੇ ਗਿਆ, ਕੀ ਪਤਾ ਹੋਰ ਪਾਸੇ ਨਾ ਲੈ ਗਿਆ ਹੋਵੇ। ਲਿਫਾਫਾ ਆਪਣੇ ਕੋਲ ਹੈਗਾ, ਨਾਲੇ ਖਾਇਆ ਹੂੰ ਨਾਲੇ ਘਰੇ ਪਵਾ ਲਿਆਊਂ ਨਾਨੀ ਵਾਸਤੇ।
ਇੱਕ ਪਾਸੇ ਜੇ ਪਾ ਲਾਂਦੇ ਆ, ਜਵਾਕ ਜਬੂਖ ਆ ਜਾਂਦਾ ਖਾਣ ਵਾਲਾ ਕੰਜਰ ਦਾ। ਆ ਲਾਲੋ ਲਾਲ ਪਕੌੜਾ ਅੱਡ ਕੱਢਦਾ ਕਰੀਏ ਪੂਰੇ ਇਹਨਾਂ ਵਾਲਾ ਤਾਂ ਕੋਈ ਜਵਾਕ ਜਿਹਾ ਪਾ ਜਾਂਦਾ, ਕੋਈ ਬੁੜੀ ਠੇਰੀ ਆ ਜਾਂਦੀ ਆ ਲੈਣ। ਚਲ ਆਇਆ ਹੁਣ ਗੱਲ ਕਰਨ ਨੂੰ ਜਵਾਬ ਨਹੀਂ ਦਿੱਤਾ ਗਿਆ, ਸਮਾਨ ਤਾਂ ਸਾਂਭਦੀ ਏ, ਸਾਹਮਣੇ ਪਿਆ ਕਦੇ ਕੋਈ ਕਹਿ ਦੇ। ਚਲ ਆ ਤਾਂ ਬਾਬਿਆਂ ਦੇ ਨਹੀਂ, ਨਹੀਂ ਆਪਾਂ ਨੂੰ ਕਿਸੇ ਦਿੰਦੇ, ਇਹ ਤਾਂ ਜਾਂਦੇ ਹੋਏ ਨਾ ਕਿਸੇ ਕੁੱਤੇ ਬਿੱਲੇ ਨੂੰ ਪਾਵਾਂਗੇ। ਰੱਬ ਦੇ ਨਾਮ ਦੇ ਕੱਟੇ ਨੇ, ਸਮਾਨ ਸਾਂਭਦੀ ਮੜਾ ਜਾ। ਓਏ ਆ ਜੀ ਹੈਪੀ ਓਏ, ਕੱਢਤਾ ਤੇਰਾ ਸਮਾਨ। ਪਹਿਲਾਂ ਵਾਲੇ ਪਾਨ ਨਾਲ ਥੋੜੇ ਜਿਹੇ ਆਖੂਗਾ ਚਾਰ ਕੀ ਕੱਢੇ ਨੇ, ਮਾਲ ਤੇਜ਼ ਕਹਿ ਦੂੰ ਇਹਨੂੰ ਵੀ ਮਾਲ ਤੇਰਾ ਭਾਈ ਤੇਜ਼ ਤੀ, ਮਗਰੋਂ ਕਿਤੇ ਕਹੇ ਲੱਤਾਂ ਤਾਹਾਂ ਕਰਤੀਆਂ। ਕੱਲ ਤੋਂ ਮੱਥੀ ਬਣਾਉ ਸਕਾ ਕੇ ਨਾ ਸਮਾਨਾ ਕਿਹੜਾ ਦਾ ਹੋ ਗਿਆ ਪੂਰਾ, ਕੱਲ ਨੂੰ ਲਾਂਭਾ ਤਾਂ ਨਹੀਂ ਦੇਊਗਾ ਵੀ ਐਂ ਕਰਕੇ।
ਬਣ ਗਏ ਮੇਰੇ ਪਕੌੜੇ ਬਾਈ?
ਹੈਂ
ਮੇਰੇ ਪਕੌੜੇ ਬਣ ਗਏ?
ਤੇਰੇ ਵਾਲੇ ਹਜੇ ਕੱਢਣੇ ਨੇ ਯਾਰ, ਮੈਂ ਨਾ ਮਾੜਾ ਜਿਹਾ ਕੋਈ ਬੰਦਾ ਆ ਗਿਆ ਸੀਗਾ ਖਾਸ ਆਪਣਾ, ਉਹਦਾ ਪੂਰਜਾ ਕੱਢਿਆ।
ਹਾਂ,
ਉਹ ਕੋਈ ਨਾ ਤੈਨੂੰ ਵੀ ਦੇ ਦਾਂਗੇ। ਕੀ ਇਹਦਾ ਲਿਫਾਫਾ ਲੈ ਕੱਢ ਮਾੜਾ ਜਿਹਾ ਖੋਲ ਇਹਨੂੰ, ਉਹ ਤੈਨੂੰ ਹੋਰ ਚ ਪਾ ਕੇ ਦੂੰ ਵੱਡੇ ਚ, ਇਹ ਤਾਂ ਛੋਟਾ ਲਿਫਾਫਾ ਹੀ ਤਾਂ ਇਹ ਪਾ ਜਾਣਗੇ।
ਲਿਫਾਫਾ ਹੈ ਤਾਂ। ਕਿਉਂ?
ਐਂ ਕਰ, ਪਕੌੜੇ ਤਾਂ ਮੈਂ ਬਣਾ ਦਿੰਦਾ, ਇਮਲੀ ਨਹੀਂ ਹੈਗੀ ਇਹਦਾ, ਭੱਜ ਕੇ ਇਮਲੀ ਫੜ ਲਿਆ ਬਾਣੀਆਂ ਨੇ।
ਹਾਂ, ਮੈਂ ਨਹੀਂ ਆਂਦਾ, ਮੈਂ ਤੈਨੂੰ ਸ- ਗੈਸ ਵੀ ਦੇਤਾ ਮੈਂ ਮੁਣੀ। ਹਾਂ,
ਚਲ ਇਹ ਵੀ ਗੱਲ ਤੇਰੀ ਸਹੀ ਹੈ। ਫਿਰ ਤੂੰ ਐਂ ਕਰੀ, ਹੈਪੀ ਆਊਗਾ ਉਹਨਾਂ ਦਾ, ਠੀਕ ਹੈ, ਮੋਟਰਸਾਈਕਲ ਤੇ ਸਰਬੂਗਾ, ਉਹ ਮੋਟਰਸਾਈਕਲ ਤੇ ਆਊਗਾ ਚਾਹੇ ਤੁਰ ਕੇ ਆ ਜੇ, ਤੇ ਉਹਨੂੰ ਆ ਲਿਫਾਫਾ ਫੜਾ ਦੀ, ਉਹਦੇ ਪਕੌੜੇ ਨੇ ਇਹ, ਮੈਂ ਮੜੀ ਇਮਲੀ ਫੜ ਲਿਆ ਮੈਂ ਭੱਜ ਕੇ।
ਕਿੰਨੇ ਦਾ? ਅੱਛਾ, ਹਾਂ ਹਾਂ,
ਚੰਗਾ ਹਾਂ।
ਠੀਕ ਆ, ਫੜ ਲਿਆ ਭੱਜ ਗਏ।
ਪਕੌੜੇ ਤਾਂ ਆ ਵੀ ਸਵਾਦ ਹੈ, ਇਹ ਮੈਂ ਲੈ ਜਾਣਾ, ਹੈਪੀ ਨੂੰ ਮੇਰੇ ਵਾਲੇ ਕੱਢ ਕੇ ਦੇ ਦੂੰ। ਗੈਸ ਸਾਡਾ ਮਚਾਈ ਜਾਂਦਾ, ਪਕੌੜੇ ਲੋਕਾਂ ਨੂੰ। ਚੱਲ ਚੱਲੀਏ, ਮੈਂ ਨਾਨੀ ਨੂੰ ਖਵਾਉਂਗਾ।
ਬੰਦੇ ਨੂੰ ਬੰਦਾ ਚੰਗੀ ਮੱਤ ਦੇਣ ਵਾਲਾ ਹੋਵੇ, ਚੰਗੀ ਸੇਧ ਦੇਣ ਵਾਲਾ ਹੋਵੇ, ਹੈਂ ਕੰਮ ਤਾਂ ਕੋਈ ਮਰਜ਼ੀ ਚਲਾ ਲੈ। ਲੈ ਇਹਨੂੰ ਕਹੇ ਜੀ ਅੱਜ ਕੰਜਰ ਦੇ ਨੂੰ ਚਲਾ ਲੈ, ਵਧੀਆ ਚਲਾ ਲਿਆ। ਲੈ ਹੁਣ ਆਪ ਉਰੇ ਹੈ ਨਹੀਂ, ਠੇਲੀ ਛੱਡ ਕੇ ਕਿੱਧਰ ਵਗ ਗਿਆ ਇਹ? ਹੈਂ ਮੈਂ ਕਹੇ ਪਕੌੜੇ ਕੱਢ ਕੇ ਰੱਖਦੀ ਆ ਜਾ।
ਉਹ ਬਚੀ ਇਮਲੀ ਤਾਂ ਮਿਲੀ ਨਹੀਂ ਤੈਨੂੰ। ਓਏ ਬਚੀ ਜਾ ਕਿੱਧਰ ਭੱਗ ਗਿਆ ਓਏ?
ਉਹ ਕਿੱਧਰ ਵਗ ਗਿਆ ਤੂੰ ਏ?
ਓ ਕੂਚੂ,
ਉਹ ਕਿਹੜਾ ਕੂਚੂ?
ਉਹ ਸੀਬੂ ਕਾਲਾ ਕੂਚੂ ਆਇਆ ਤੀ ਉਰੇ, ਉਹ ਇਮਲੀ ਪੂਰ ਕੱਢ ਕੇ ਦੇਣੀ ਤੀ।
ਭਾਈ ਉਰੇ ਕੋਈ ਨਹੀਂ, ਮੈਂ ਤਾਂ ਇਕੱਲੇ ਹੀ ਬੈਠਾ ਦੇਖ।
ਲੈ ਸਮਾਨ ਜਾ ਲੈ ਜਾ ਆਪਦਾ।
ਹਾਂ ਉਹ ਦੇ, ਮੇਰਾ ਨਸ਼ਾ ਟੁੱਟੀ ਜਾਂਦਾ ਭੈਣਾ, ਅਧੀ ਨੇ ਵੀ ਨਹੀਂ ਕੁਛ ਕਰਿਆ।
ਭੈਣ ਦੀ ਤੂੰ ਵੀ ਸਮਾਨ ਓਏ, ਉਹ ਸਮਾਨ ਓਏ ਤੇਰੇ ਵਾਲਾ।
ਤੈਨੂੰ ਪਤਾ ਹੈ।
ਉਹ ਭੈਣ ਦਾ ਖਸਮ, ਉਹ ਤਾਂ ਜਵਾਕ ਲੈ ਗਿਆ ਸੁੱਖੇ ਵਾਲੇ ਪਤੌੜ ਆਪਦੀ ਨਾਨੀ ਨੂੰ ਖਵਾਊ। ਉਹ ਤੇਰੀ ਭੈਣ ਦੀ ਤੇਰੀ ਦੀ ਸਿਆਪਾ ਹੋ ਗਿਆ ਓਏ ਹੈਪੀ, ਉਹ ਸਿਆਪਾ ਹੋ ਗਿਆ।
ਉਹ ਕੋਖੀ ਓਏ ਕਰਤਾ ਉਹੀ ਸਿਆਪਾ।
ਬੇ ਇਹ ਜਿਹਾ ਮੈਨੂੰ ਤਾਂ ਕੀ ਖਬਾਤਾ ਦਾਦੇ ਮੰਗਾਉਣੇ ਆ। ਵੇ ਮੈਂ ਕਾਲ ਚਲਾਣਾ ਕਰ ਗਈ, ਵੇ ਮੈਂ ਕਾਲ ਚਲਾਣਾ ਕਰ ਗਈ, ਮੈਂ ਖਰੀਆਂ ਜਿਹੀਆਂ ਗੱਲਾਂ ਕਰਦੀ। ਵੇ ਹੁਣ ਹਾਜ਼ਰ ਹੋ ਜਾ ਵੇ ਹੁਣ ਲਾ ਦੋ।
ਉੱਚੀ ਚੱਲ ਨਾਨੀ,
ਉਹ ਕੀ ਰੋਕ ਲੈ ਤੂੰ, ਰੋਕ, ਉਹ ਰੋਕ ਗੱਡੀ, ਰੋਕ। ਮੈਂ ਕਹਿਣਾ ਤੂੰ ਉਹ ਲਾ ਬ੍ਰੇਕਾਂ ਲਾ, ਮਾਰਿਆ ਮੋਟਿਆ ਲਾ ਬ੍ਰੇਕ। ਆਮਲੀ ਦੀ ਡੱਬੀ ਵਿੱਚੋਂ ਫੀਮ ਮੁੱਕ ਗਈ, ਆਮਲੀ ਦੇ ਪਾਰਾ ਨੀ ਲਟੈਣ ਟੁੱਟ ਗਈ ਹੈ, ਮੁੱਕ ਗਈ, ਮੁੱਕ ਮੁੱਕ ਗਈ, ਮੁੱਕ ਗਈ। ਆਮਲੀ ਦੀ ਡੱਬੀ ਵਿੱਚੋਂ ਫੀਮ ਮੁੱਕ ਗਈ, ਆਮਲੀ ਦੇ ਪਾਰਾ ਨੀ ਲਟੈਣ ਟੁੱਟ ਗਈ।
ਚੱਲ ਉੱਚੀ ਚੱਲ ਨਾਨੀ,
ਉਹ ਰੋਕੀ, ਭਜਾ ਲੈ, ਰੋਕ, ਮੈਂ ਕਹਿੰਦਾ ਤੂੰ ਰੋ- ਮੈਂ ਬ੍ਰੇਕ ਬ੍ਰੇਕਾਂ ਕਿੱਥੇ ਨੇ? ਉਹ ਲੱਗਦੇ ਆ, ਤੂੰ ਰੋ ਰੋਕ।
ਚੱਲ ਤੂੰ ਨਾਨੀ ਬੋਲੀ ਪਾ,
ਉਹ ਉਹ
ਤੂੰ ਨਾਨੀ ਬੋਲੀ ਪਾ,
ਬੇ ਖੱਟ ਕੇ ਲਿਆਂਦੀਆਂ ਹੋਲਾਂ, ਬੇ ਦਾਦੇ ਦੇ ਮੰਗਾਉਣਿਆ ਤੈਨੂੰ ਕਿੱਥੇ ਕਿੱਥੇ ਟੋਲਾ, ਬੇ ਦਾਦੇ ਦੇ ਮੰਗਾਉਣਿਆ ਤੈਨੂੰ ਕਿੱਥੇ ਕਿੱਥੇ ਟੋਲਾ। ਓਹ ਓਹ ਆਏ ਹਾਏ, ਓਹ ਕਿਵੇਂ, ਹਾਏ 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 ਹਾਏ।
ਚੱਲ ਨਾਨੀ ਬੋਲੀ ਪਾ ਲੈ।
ਬੋਲੀ ਮਾਮਾ। ਬੇ ਜਰਦੇ ਬਿਨ ਮਰਦਾ ਬਚਦਾ ਨਜ਼ਰ ਵੀ ਨਹੀਂ ਆਉਂਦਾ, ਵੇ ਜਰਦੇ ਬਿਨ ਮਰਦਾ। ਹਾਏ ਵੇ ਜਰਦੇ ਬਿਨ ਮਰ ਗਿਆ। ਦੇਖਾਂ ਨਾ ਤਲੀ ਤੇ ਤਾਂ ਕੁਛ ਨਹੀਂ ਲੱਗਿਆ ਹੈ। ਵੇ ਜਰਦੇ ਬਿਨ ਮਰਦਾ ਬਚਦਾ ਨਜ਼ਰ ਵੀ ਨਹੀਂ ਆਉਂਦਾ, ਵੇ ਜਰਦੇ ਬਿਨ ਮਰਦਾ।
ਸਾਡੀ ਗਲੀ ਲੰਘੇਗਾ ਕਰਾ ਦੂੰ ਡੱਕਰੇ, ਸਾਡੀ ਗਲੀ ਲੰਘੇਗਾ ਕਰਾ ਦੂੰ ਡੱਕਰੇ, ਫੇਰ ਨਾ ਕੋਈ ਤੈਨੂੰ ਵੇ ਕੁੜੀ ਵੀ ਟੱਕਰੇ, ਫੇਰ ਕੋਈ ਤੈਨੂੰ ਨਾ ਕੁੜੀ ਵੇ ਟੱਕਰੇ।
ਹੂੰ ਪੈੜੀਆਂ ਨਾ ਨਹੀਂ ਤੂੰ ਤਾਂ।
ਤਾਂ ਮੇਰੇ ਸਾਲੇ ਜਿਹੜੇ ਹਿਸਾਬ ਨਾਲ ਤਾੜੀਆਂ ਪਾਉਂਦੇ ਨੇ, ਇਹਦਾ ਕੰਮ ਖਰਾਬ ਹੋ ਗਿਆ ਜੰਤਰਾ। ਇਹਦਾ ਸੁੱਖੇ ਵਾਲੇ ਪਤੌੜ ਜਵਾਕ ਜਾ ਚੱਕ ਲਿਆ ਓਏ। ਬੁੜੀ ਜੀ ਉਹੀ ਗਾਈ ਜਾਂਦੀ ਐ, ਕਾਮਲੀ ਖਰੀਆਂ ਜਿਹੀਆਂ ਗੱਲਾਂ ਕਰਦੀ, ਕਾਮਲੀ ਖਰੀਆਂ ਗੱਲਾਂ ਕਰਦੀ। ਮੇਰਾ ਸਾਲੇ ਦੇ ਪਿੰਡ 'ਚ ਪਤਾ ਲੱਗਿਆ ਡਾਂਗ ਬਹੁਤ ਫਿਰੂ, ਭੱਜ ਲਾ।
ਮੀਂਹ ਦਾ ਮੌਸਮ ਜਿਹਾ ਲੱਗਦਾ ਅੱਜ ਤਾਂ ਨਾ।
ਪਊ ਅੱਜ ਦਾ ਨੈਟ ਤੇ ਵੀ ਦਿਖਾਇਆ।
ਵਾਹ, ਰੇੜੀ ਜੀ ਕਿਵੇਂ ਲਾਈ ਪਈ ਆ ਓਏ?
ਪਕੌੜੇ ਖਾਂਦੇ ਆ ਓਏ,
ਪਕੌੜੇ ਨੇ ਕਾਂਟੇ ਨੇ?
ਪਕੌੜੇ ਨੇ।
ਪਕੌੜੇ ਨੇ। ਆਈਏ ਇਹਦਾ ਹੈ ਨਹੀਂ ਉਹ ਪਕੌੜੇ ਵਾਲਾ, ਇੱਕ ਤਾਂ ਸੁੱਤਾ ਪਿਆ। ਬਾਈ, ਪਕੌੜੇ ਹੈਗੇ ਓਏ?
ਹਾਂ,
ਇਹਦਾ ਡੱਕਿਆ ਪਿਆ, ਆਪਾਂ ਦਾਰੂ ਵੀ ਕੱਢਣੀ ਆ, ਸਿਲੰਡਰ ਨਾ ਚੱਕੀ ਇਹਦੇ।
ਆਉਂਦਾ ਬਈ ਆਉਂਦਾ, ਪਿੰਡ 'ਚ ਗਿਆ,
ਚੱਕਣਾ ਪਊ। ਦੇਖ ਲਾ ਪੈਂਦਾ ਕਦੇ ਹੋਵੇ ਨਾ ਸਿਲੰਡਰ ਵਾਲਾ।
ਇਹਦਾ ਡੱਕਿਆ ਦਾ ਪਿਆ।
ਓਏ ਬੰਦ ਕਰਨਾ ਸੀ ਪਹਿਲਾਂ।
ਪਿੰਡ 'ਚ ਗਿਆ ਜਵਾਕੋ ਆਉਂਦਾ ਗਾ,
ਤਾਂ ਹੀ ਚੱਕ ਦੇ।
ਕੰਮ ਧੰਦੇ ਪਾ ਗਿਆ ਤਾਂ ਮਾੜੇ ਦੁਕਾਨ ਤੇ ਗਿਆ, ਉਹ ਆਉਂਦਾ
ਹੱਟ ਮਾਰ। ਉਹ ਖਸਮਾ ਉਹਨਾਂ ਦੀ ਬੁੜੀ ਸੁੱਖੇ ਵਾਲੇ ਪਤੌੜ ਖਾ ਗਈ। ਉਹ ਕੂਚੂ ਦੀ ਨਾਨੀ ਬੋਲ ਮਾਰੀ ਜਾਂਦੀ ਐ, ਕਹਿੰਦੀ ਹਾਜ਼ਰ ਹੋ ਜਾ ਬੇੜੇ ਨੂੰ ਲਾ ਦੇ ਬਾਬਾ ਪਾਰ। ਉਹ ਤਾਂ ਕਨਾਲੇ ਲੱਗੀ ਗੀਤ ਗਾਉਣਾ।
ਆਉਂਦਾ ਬਈ ਆਉਂਦਾ, ਪਿੰਡ ਗਿਆ ਹੋਇਆ, ਲੈ ਜੀ ਪਕੌੜੇ ਲੈ ਜੀ, ਆਉਂਦਾ ਗਾ,
ਇਹਨੂੰ ਤੋਰਾਂ ਭੈਣ ਦੇ ਖਸਮ ਨੂੰ ਦੇਖ ਕੇ ਪੂਰੇ ਦਾ ਹੈ ਤੇਜ਼ ਕਰਾਂ।
ਪਿੰਡ 'ਚ ਗਿਆ ਹੋਇਆ ਗਾ।
ਸੋਹਣੀ ਰਿਹਾ। ਮੈਂ ਤੇਰਾ ਸਿਲੰਡਰ ਮੁੱਕ ਗਿਆ, ਖਾਲੀ ਸਿਲੰਡਰ ਚਕਾਤਾ। ਉਹ ਸਿਲੰਡਰ ਮੁੱਕ ਗਿਆ ਹੈਪੀ ਉਹ ਆਪਣਾ।
ਹਮ।
ਤੇਰੀ ਉਹ ਭੈਣ ਦੀ ਸਿਲੰਡਰ ਓਏ, ਉਹ ਹੈਪੀ ਆ ਸਿਲੰਡਰ।
ਕੋਈ ਲੈ ਜਾਓ ਲੈ ਜਾਓ, ਆਉਂਦਾ ਆਉਂਦਾ, ਲੈ ਜਾਓ
ਭੈਣ ਦਾ ਖਸਮ, ਮੈਂ ਤੇਰਾ ਸਿਲੰਡਰ ਚਕਾਤਾ ਬੇਈਮਾਨਾ।
ਲੈ ਜਾਓ ਬਈ ਲੈ।
ਮੇਰਾ ਸਾਲਾ ਤੇਰੇ ਮਗਰ ਲੱਗ ਕੇ ਮੈਂ ਏਡੀ ਚੋਰੀ ਕਰੀ ਸਿਲੰਡਰ ਦੀ। ਓਏ ਉਹ ਸਿਲੰਡਰ ਕਿੱਥੇ ਆ?
ਬਣ ਗਏ ਪਕੌੜੇ?
ਹੈਂ?
ਪਕੌੜੇ ਦੇ, ਮੈਂ ਘਰੇ ਜਾਨਾ, ਪਕੌੜੇ ਦੇ।
ਕਾਲੇ ਪਕੌੜੇ। ਮੈਂ ਤਾਂ ਮੇਰਾ ਤਾਂ ਉਹੀ ਕੰਮ ਲੋਟ ਤੀ, ਮੇਰਾ ਤਾਂ ਕਿਰਾਏ ਵਾਲਾ ਕੰਮ ਲੋਟ ਤੀ। ਮੇਰਾ ਤਾਂ ਤੂੰ ਸਿਲੰਡਰ ਸਿਲੰਡਰ ਚਕਾਤਾ, ਸਿਲੰਡਰ ਚਕਾਤਾ ਤੈਂ, ਸਿਲੰਡਰ ਚਕਾਤਾ ਓਏ।
ਕੀ ਹੋ ਗਿਆ?